ਬਲਜੀਤ ਸਿੰਘ ਜੀ, ਕੀ ਮੁੱਦਾ ਮੇਨ? ਤੁਸੀਂ ਕਾਗਜ਼ ਪੱਤਰ, ਨਿਸ਼ਾਨਦੇਹੀਆਂ ਹੋਰ ਸਾਰੀਆਂ ਚੱਕੀਆਂ ਨੇ, ਇਹ ਕਹਾਣੀ ਕੀ ਆ? ਸੂਆ ਕਿੰਨਾ ਕੁ ਪੁਰਾਤਨ ਤੀ ਇਹ, ਹੁਣ ਕੀ ਅੜਿੱਕਾ ਲੱਗ ਰਿਹਾ?
ਇਹ ਅਸੀਂ ਨੇ ਨਿਸ਼ਾਨਦੇਹੀ ਕਰਾਈ ਤੀ ਜੀ ਇਹਦੀ 2023 ਚ। ਨਿਸ਼ਾਨਦੇਹੀ ਕਰਾ ਕੇ ਇੱਥੇ ਖਾਲ ਬਣਾਤਾ ਤੀ ਜੀ ਪ੍ਰੋਪਰ। ਇਹਦੀ ਖਾਲ ਦੀ ਨਰੇਗਾ ਤੋਂ ਸਫਾਈ ਵੀ ਕਰਾਤੀ ਦੋ ਵਾਰੀ, ਤੇ ਉਦੋਂ ਬਾਅਦ ਕੁਝ ਕਿਸਾਨਾਂ ਨੇ ਇਹਦੇ ਵਿੱਚ ਕਣਕ ਬੀਜ ਲਈ, ਉਹ ਖਾਲ ਵਾਹ ਕੇ ਦੁਬਾਰੇ ਪੱਧਰ ਕਰਕੇ।
ਤਿੰਨ ਚਾਰ ਵਾਰ ਇਹਨਾਂ ਦੇ ਖੁਦ ਨਾਲ ਇਕੱਲੇ ਇਕੱਲੇ ਕਿਸਾਨ ਦੇ ਘੁੰਮ ਕੇ ਫਸਲ ਵਢਵਾਈ ਹੈ ਜੀ ਮੈਂ।
ਠੀਕ ਹੈ।
ਜਿਹੜੇ ਤਿੰਨ ਪਰਿਵਾਰ ਨੇ ਉਹਦੇ ਵਿੱਚ ਜਾਣ ਬੁੱਝ ਕੇ ਅੜਿੱਕਾ ਬਣ ਰਹੇ ਨੇ। ਉਹ ਇਸ ਕਰਕੇ ਬਣ ਰਹੇ ਨੇ ਵੀ ਜਿਹੜਾ ਪਾਣੀ ਹੈਗਾ ਇਹ ਸਾਡੀ ਉਰੇ 40 ਕੁ ਖੇਤਾਂ ਨੂੰ ਲੱਗਦਾ ਰਹੇ, 450 ਕਿੱਲੇ ਦਾ ਪਾਣੀ ਹੈ, ਕੁੱਲ 40 ਕਿੱਲਿਆਂ ਨੂੰ ਲੱਗ ਰਿਹਾ।
ਅੱਛਾ, ਪਿੱਛੇ ਉਹਨਾਂ ਦੇ ਖੇਤਾਂ ਨੂੰ ਲੱਗ ਰਿਹਾ ਪਹਿਲਾਂ?
ਪਿੱਛੇ ਉਹਨਾਂ ਦੇ ਖੇਤਾਂ ਨੂੰ ਲੱਗ ਰਿਹਾ।
ਕਿਸਾਨ ਨੇ, ਕੁਝ ਕਿਸਾਨਾਂ ਤੇ ਇਹ ਵੀ ਦੋਸ਼ ਲਾ ਰਹੇ ਨੇ ਕਿ ਸਰਕਾਰੀ ਜਗ੍ਹਾ, ਨਹਿਰੀ ਵਿਭਾਗ ਦੀ ਜਗ੍ਹਾ ਦੱਬ ਰਹੇ ਨੇ, ਉਹ ਛੱਡ ਨਹੀਂ, ਉਹ ਕਿਉਂ ਨਹੀਂ ਛੱਡ ਰਹੇ? ਤੁਸੀਂ ਉਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਪਾਇਆ ਜਾਂ ਕੋਈ ਨੋਟਿਸ ਨਹੀਂ ਭੇਜਿਆ ਉਹਨਾਂ ਨੂੰ, ਉਹ ਪਰਿਵਾਰ?
ਤੁਸੀਂ ਦੇਖੋ ਜੀ, ਤੁਸੀਂ ਸਾਰਾ ਮੌਕਾ ਦੇਖ ਲਓ, ਸਾਰੇ ਬੰਦੇ ਜੀ ਵੱਢੀ ਹੋਈ ਹੈ, ਧੁਰ ਤੱਕ ਵੱਢੀ ਹੋਈ ਹੈ ਜੀ।
ਬਾਰ-ਬਾਰ ਬੇਨਤੀਆਂ ਕਰੀਆਂ ਪਟਵਾਰੀ ਸਾਹਿਬ ਦੇ ਕਹਿਣ ਤੇ, ਨਹਿਰੀ ਪਟਵਾਰੀ ਸਾਹਿਬ ਦੇ। ਨਹਿਰੀ ਪਟਵਾਰੀ ਨੇ ਜਿਹੜੇ ਆਪ ਕਾਰਵਾਈ ਕਰ ਨਹੀਂ ਰਹੇ, ਮੈਨੂੰ ਮੇਰੀ ਪਿੰਡ 'ਚ ਦੁਸ਼ਮਣੀ ਪਵਾਈ ਜਾ ਰਹੇ ਨੇ ਜੀ।
ਤੁਸੀਂ ਮੁਲਾਜ਼ਮ ਹੋ, ਜੇ ਕੋਈ ਤੁਹਾਡੀ ਜਗ੍ਹਾ ਦੱਬਦਾ, ਯਾਨੀ ਕਿ ਸਰਕਾਰੀ ਜਗ੍ਹਾ ਦੱਬਦਾ, ਤਾਂ ਉਹ ਤੇ ਵੱਡੀ ਕਾਰਵਾਈ ਵੀ ਕਰਵਾ ਸਕਦੇ ਹੋ ਫਿਰ ਤੁਸੀਂ?
ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਸਾਡੇ ਸ਼ਰੀਕੇ ਚੋਂ ਨੇ, ਮੇਰੇ ਚਾਚਾ ਜੀ ਦੇ ਥਾਂ ਲੱਗਦਾ। ਪਟਵਾਰੀ ਸਾਹਿਬ ਨੇ ਕਿਹਾ ਵੀ ਖਾਲ ਦੀ ਜਗ੍ਹਾ ਛੱਡ ਕੇ ਫਸਲ ਲਗਾਈ ਜਾਵੇ, ਵਰਨਾ ਕਾਨੂੰਨੀ ਕਾਰਵਾਈ ਹੋ ਜਾਵੇਗੀ। ਜਦੋਂ ਮੈਂ ਇਹ ਗੱਲ ਕਹਿਣਾ ਤਾਂ ਉਹ ਮੈਨੂੰ ਗਾਲੀ ਗਲੋਚ ਕਰਦੇ ਨੇ। ਇਹਨੇ ਮੈਨੂੰ ਇਸ ਤਰ੍ਹਾਂ ਸ਼ਬਦ ਬੋਲਿਆ, ਕਹਿੰਦਾ ਇਹਨਾਂ ਨੇ ਆਪਦੀ ਕੁੜੀ ਦੇ ਵਿਆਹ ਦੇ ਟੈਂਟ ਲਾਉਣੇ ਨੇ ਇਸ ਜਗ੍ਹਾ ਦੇ ਵਿੱਚ। ਜਿਹੜਾ ਮਾਲਕ ਹੈ ਖੇਤ ਦਾ, ਲਖਵਿੰਦਰ ਸਿੰਘ ਕੋਲੇ ਠੇਕੇ ਪਰ ਜ਼ਮੀਨ ਹੈ ਇਹ, ਉਹ ਮਾਲਕ ਕਹਿ ਕੇ ਲਖਵਿੰਦਰ ਸਿੰਘ ਤੋਂ ਕਰਾ ਰਿਹਾ ਹੈ। ਲਖਵਿੰਦਰ ਸਿੰਘ ਕਹਿੰਦਾ, ਜਦੋਂ ਮੈਂ ਨੋਟਿਸ ਫੜਾਉਣ ਗਿਆ, ਇਹ ਨੋਟਿਸ ਫੜਾਉਣ ਗਿਆ ਤੀ ਜੀ, ਕਹਿੰਦਾ ਵੀ ਮਾਲਕ ਕਹਿੰਦਾ ਜਿਹੜਾ ਪਿੱਛੇ ਖਾਲ ਛੱਡਿਆ ਪਿਆ ਹੈ, ਅਸੀਂ ਉਹ ਵੀ ਵਾਹਾਂਗੇ। ਤੇ ਇਹਦਾ ਭਾਈ ਹੈ ਜਿਹੜਾ ਬਲਜਿੰਦਰ ਸਿੰਘ ਦਾ, ਰੁਪਿੰਦਰ ਸਿੰਘ, ਉਹਦਾ ਮੁੰਡਾ ਹੈਗਾ। ਮੁੱਖ ਮੰਤਰੀ ਦਫ਼ਤਰੋਂ ਫੋਨ ਕਰਾਈ ਜਾਂਦਾ, ਲੀਡਰਾਂ ਤੋਂ, ਮੰਤਰੀਆਂ ਤੋਂ ਫੋਨ ਕਰਾ ਕਰਾ ਪ੍ਰੈਸ਼ਰ ਪਾ ਰਿਹਾ ਹੈ, ਹੋਰ ਅਫਸਰਾਂ ਤੋਂ ਵੀ ਫੋਨ ਕਰ ਕਰ ਪ੍ਰੈਸ਼ਰ ਪਾ ਰਿਹਾ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਦੀ ਸਰਕਾਰ ਬਣੀ ਆ, ਕਹਿ ਰਹੇ ਨੇ ਕਿ ਪੁਰਾਣੇ ਸੂਏ, ਪੁਰਾਣੀਆਂ ਕੱਸੀਆਂ ਅਸੀਂ ਸਾਰੀਆਂ ਚਲਾ ਦਿਆਂਗੇ। ਜਿਹੜੀਆਂ 40-40 ਸਾਲ ਦੇ ਪੁਰਾਣੇ ਸੂਏ ਨਹੀਂ ਚੱਲੇ, ਉਹਨਾਂ 'ਚ ਪਾਣੀ ਪਹੁੰਚਾਵਾਂਗੇ। ਸੋ ਲਗਾਤਾਰ ਪਿਛਲੇ 2-3 ਸਾਲਾਂ ਤੋਂ ਕੰਮ ਵੀ ਚੱਲ ਰਹੇ ਨੇ। ਇਸ ਵਾਰ ਉਹ ਸੂਏ ਚੱਲੇ ਨੇ, ਉਹ ਕੱਸੀਆਂ ਚੱਲੀਆਂ ਨੇ ਜਿਹੜੀਆਂ 40 ਸਾਲ ਪੁਰਾਤਨ ਨੇ, ਨਹੀਂ ਚੱਲੀਆਂ ਸੀ, ਪਰ ਇਸ ਵਾਰ ਉਹ ਖੇਤਾਂ ਨੂੰ ਪਾਣੀ ਲੱਗਿਆ। ਅਸੀਂ ਜ਼ਿਲ੍ਹਾ ਸੰਗਰੂਰ, ਯਾਨੀ ਕਿ ਸੀਐਮ ਭਗਵੰਤ ਮਾਨ ਦੇ ਜ਼ਿਲ੍ਹੇ 'ਚ ਮੌਜੂਦ ਹਾਂ। ਜ਼ਿਲ੍ਹੇ ਦਾ ਪਿੰਡ ਆ ਭਲਵਾਨ। ਭਲਵਾਨ ਇੱਕ ਮਸਲਾ ਯਾਨੀ ਕਿ ਗੰਭੀਰ, ਇੱਕ ਗੰਭੀਰ ਤਰੀਕੇ ਨਾਲ ਅੜਿਆ ਪਿਆ। ਉਹ ਕੀ ਮਸਲਾ, ਗੱਲਬਾਤ ਵੀ ਕਰਾਂਗੇ ਅਤੇ ਤੁਹਾਨੂੰ ਮਸਲੇ ਬਾਰੇ ਥੋੜ੍ਹਾ ਦੱਸਦੇ ਹਾਂ ਕਿ ਇੱਕ 40 ਸਾਲ, 45 ਸਾਲ ਪੁਰਾਣਾ ਸੂਆ ਜਿਹੜਾ ਬੰਦ ਸੀ, ਉਸ ਨੂੰ ਚਾਲੂ ਕਰਵਾਉਣ ਲਈ ਪਿੰਡ 'ਚ ਕਮੇਟੀ ਬਣਦੀ ਆ। ਪਿੰਡ ਦੇ ਜਿਹੜੇ ਕਿਸਾਨ ਨੇ ਉਹ ਇਕੱਠੇ ਹੁੰਦੇ ਨੇ ਕਿ ਸਾਡੇ ਖੇਤਾਂ ਨੂੰ ਪਾਣੀ ਲੱਗੇ, ਸਾਰਾ ਸਿਸਟਮ ਵਧੀਆ ਤਰੀਕੇ ਨਾਲ ਚੱਲਦਾ। ਪਰ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਦੋ ਤਿੰਨ ਪਰਿਵਾਰ ਦੱਸੇ ਜਾ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਅਸੀਂ ਜਗ੍ਹਾ ਨਹੀਂ ਦਿੰਦੇ, ਜਦ ਕਿ ਜਗ੍ਹਾ ਨਹਿਰੀ ਵਿਭਾਗ ਦੀ ਆ, ਜਗ੍ਹਾ ਉਹ ਸੂਏ ਦੀ ਆ, ਕਿ ਅਸੀਂ ਜਗ੍ਹਾ ਨਹੀਂ ਛੱਡਦੇ। ਇੱਥੋਂ ਤੱਕ ਵੀ ਜਿਹੜੇ ਪਿੰਡ ਵਾਸੀ ਨੇ ਉਹ ਕਹਿ ਰਹੇ ਨੇ ਕਿ ਜਿਹੜਾ ਨਹਿਰੀ ਵਿਭਾਗ ਆ ਉਹ ਵੀ ਮਿਲਿਆ ਹੋਇਆ, ਉਹ ਵੀ ਕਾਰਵਾਈ ਨਹੀਂ ਕਰਦਾ, ਨੋਟਿਸ ਵੀ ਕੱਢਤੇ, ਸਭ ਕੁਝ ਕਰਤਾ, ਪਰ ਉਹ ਜਗ੍ਹਾ ਨਹੀਂ ਛੱਡ ਰਹੇ। ਤਸਵੀਰਾਂ ਦਿਖਾਵਾਂਗੇ ਕਿ ਪੁਰਾਣਾ ਸੂਆ ਜਿਹੜਾ, ਜਿਹੜੇ ਦੂਜੇ ਕਿਸਾਨ ਨੇ ਸਾਰਿਆਂ ਨੇ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਜਗ੍ਹਾ ਛੱਡਤੀਆਂ। ਤੁਸੀਂ ਸਾਹਮਣੇ ਦੇਖੋ ਕਿ ਦੋਨੇ ਪਾਸੇ ਕਣਕ ਦੀ ਫਸਲ ਆ ਅਤੇ ਵਿਚਾਲੇ ਜਗ੍ਹਾ ਛੱਡੀ ਹੋਈ ਆ, ਪਰ ਕਈ ਪਰਿਵਾਰ ਅਜਿਹੇ ਨੇ, ਦੋ ਪਰਿਵਾਰ ਤਿੰਨ ਦੱਸੇ ਜਾ ਰਹੇ ਨੇ, ਬਾਕੀ ਗੱਲ ਵੀ ਬਾਤ ਕਰਾਂਗੇ। ਸੋ ਦੇਖੋ ਜਿਹੜੀਆਂ ਬੁਰਜੀਆਂ ਨੇ ਉਹ ਲੱਗੀਆਂ ਹੋਈਆਂ ਨੇ ਅਤੇ ਜਿਹੜਾ ਸੂਏ ਕੱਸੀ ਦੀ ਜਿਹੜੀ ਜਗ੍ਹਾ ਉਹ ਪੂਰੀ ਦੀ ਪੂਰੀ ਛੱਡੀ ਹੋਈ ਆ। ਬੁਰਜੀਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਤੇ ਅੱਗੇ ਅੱਗੇ ਕਈ ਜਿਹੜੇ ਕਿਸਾਨ ਨੇ ਉਹਨਾਂ ਨੇ ਆਪਣੀ ਜਗ੍ਹਾ ਨਹੀਂ ਛੱਡੀ, ਜਾਣੀ ਕਿ ਨਹਿਰੀ ਵਿਭਾਗ ਦੀ ਜਿਹੜੀ ਜ਼ਮੀਨ ਆ ਉਹ ਦੱਬੀ ਹੋਈ ਆ। ਇੱਥੋਂ ਤੱਕ ਆ ਗੱਲ, ਬਾਕੀ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਪਿੰਡ ਭਲਵਾਨ ਦੇ ਜਿਹੜੇ ਕਿਸਾਨ ਨੇ ਮੌਜੂਦ ਨੇ, ਕਮੇਟੀ ਬਣੀ ਹੋਈ ਆ ਅਤੇ ਕਹਿ ਰਹੇ ਨੇ ਕਿ ਸਾਡੇ ਖੇਤਾਂ ਨੂੰ ਜਲਦ ਤੋਂ ਜਲਦ ਪਾਣੀ ਲੱਗੇ, ਪਰ ਅੜਿੱਕਾ ਕੌਣ ਬਣ ਰਿਹਾ, ਕਿਉਂ ਬਣ ਰਿਹਾ, ਉਹ ਸਾਰੀ ਗੱਲਬਾਤ ਕਰਾਂਗੇ। ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ ਜੀ, ਕੀ ਮੁੱਦਾ ਮੇਨ? ਤੁਸੀਂ ਕਾਗਜ਼ ਪੱਤਰ, ਨਿਸ਼ਾਨਦੇਹੀਆਂ ਹੋਰ ਸਾਰੀਆਂ ਚੱਕੀਆਂ ਨੇ, ਇਹ ਕਹਾਣੀ ਕੀ ਆ? ਸੂਆ ਕਿੰਨਾ ਕੁ ਪੁਰਾਤਨ ਸੀ ਇਹ, ਹੁਣ ਕੀ ਅੜਿੱਕਾ ਲੱਗ ਰਿਹਾ?
ਵੀਰ ਜੀ, ਇਹ ਸੂਏ ਦੇ ਖਾਲ ਦਾ ਮਸਲਾ ਹੈਗਾ। ਇਹ ਅਸੀਂ ਨੇ ਨਿਸ਼ਾਨਦੇਹੀ ਕਰਾਈ ਤੀ ਜੀ ਇਹਦੀ 2023 ਚ 7ਵੇਂ ਮਹੀਨੇ 3 ਚ ਨਿਸ਼ਾਨਦੇਹੀ ਕਰਾ ਕੇ ਇੱਥੇ ਖਾਲ ਬਣਾਤਾ ਤੀ ਜੀ ਪ੍ਰੋਪਰ। ਆਹ ਬਾਈ ਦਾ ਗੰਨਾ ਖੜਾ ਤੀ, ਇਹ ਗੰਨੇ ਦੇ ਵਿੱਚ ਖਾਲ ਪਾ ਕੇ ਖਾਲ ਬਣਾਤਾ ਤੀ। ਇਹ ਖਾਲ ਬਣ ਗਿਆ। ਉਦੋਂ ਬਾਅਦ ਪੰਚਾਇਤ ਨੇ, ਜਿਹੜੀ ਉਦੋਂ ਦੀ ਪੰਚਾਇਤ ਤੀ, ਮਤਾ ਪਾ ਕੇ ਇਹਦੀ ਖਾਲ ਦੀ ਨਰੇਗਾ ਤੋਂ ਸਫਾਈ ਵੀ ਕਰਾਤੀ ਦੋ ਵਾਰੀ। ਨਰੇਗਾ ਤੋਂ ਇਹਦੀ ਖਾਲ ਦੀ ਸਫਾਈ ਹੋ ਚੁੱਕੀ ਹੈ, ਦੋ ਵਾਰੀ ਹੋ ਚੁੱਕੀ ਹੈ। ਤੇ ਉਦੋਂ ਬਾਅਦ ਕੁਝ ਕਿਸਾਨਾਂ ਨੇ ਇਹਦੇ ਵਿੱਚ ਕਣਕ ਬੀਜ ਲਈ, ਉਹ ਖਾਲ ਵਾਹ ਕੇ ਦੁਬਾਰੇ ਪੱਧਰ ਕਰਕੇ। ਉਹਨਾਂ ਨੂੰ ਮੈਂ ਬੇਨਤੀਆਂ ਵੀ ਕਰ ਚੁੱਕਿਆ ਬਾਰ-ਬਾਰ, ਨਹਿਰੀ ਪਟਵਾਰੀ ਦੇ ਕਹਿਣ ਤੇ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰ ਰਿਹਾ। 2024 ਤੋਂ 6ਵੇਂ ਮਹੀਨੇ 10 ਤਰੀਕ ਤੋਂ ਮੈਂ ਇਹਨਾਂ ਨੂੰ ਬੇਨਤੀਆਂ ਕਰ ਰਿਹਾ ਬਾਰ-ਬਾਰ ਕਿਸਾਨਾਂ ਨੂੰ। ਮੈਂ ਐਤਕੀ ਮੌਜੂਦਾ ਪੰਚਾਇਤ ਮੈਂਬਰ ਵੀ ਹਾਂ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਜਿਵੇਂ ਸਰਕਾਰ ਨੇ ਹਦਾਇਤ ਕਰੀ ਹੈ ਵੀ ਇਹ ਨਹਿਰੀ ਪਾਣੀ ਆਪਾਂ ਸਾਰੇ ਖੇਤਾਂ ਨੂੰ ਲੱਗਦੇ ਕਰਾਂਗੇ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਉਹਦੇ ਅਸੀਂ ਪਾਲਣਾ ਕਰਦੇ ਹੋਏ ਹਦਾਇਤਾਂ ਦੀ ਇਹ ਕੰਮ ਕਰਾ ਰਹੇ ਹਾਂ। ਸਾਨੀ ਜਿਹੜੇ ਤਿੰਨ ਪਰਿਵਾਰ ਨੇ ਉਹਦੇ ਵਿੱਚ ਜਾਣ ਬੁੱਝ ਕੇ ਅੜਿੱਕਾ ਬਣ ਰਹੇ ਨੇ।
ਨਹੀਂ, ਉਹ ਕਿਉਂ ਬਣ ਰਹੇ ਨੇ? ਕਿਉਂਕਿ ਫਸਲ ਉਹਨਾਂ ਦੀ ਵੀ ਆ, ਉਹਨਾਂ ਦੀ ਵੀ ਜ਼ਮੀਨ ਆ, ਉਹਨਾਂ ਦੇ ਵੀ ਖੇਤਾਂ ਨੂੰ ਪਾਣੀ ਲੱਗਣਾ, ਕਾਰਨ ਤੁਹਾਨੂੰ ਕੀ ਲੱਗਦਾ?
ਉਹ ਇਸ ਕਰਕੇ ਬਣ ਰਹੇ ਨੇ ਵੀ ਜਿਹੜਾ ਪਾਣੀ ਹੈਗਾ ਇਹ ਸਾਡੀ ਉਰੇ 40 ਕੇ ਖੇਤਾਂ ਨੂੰ ਲੱਗਦਾ ਰਹੇ। 450 ਕਿੱਲੇ ਦਾ ਪਾਣੀ ਹੈ, ਕੁੱਲ 40 ਕਿੱਲਿਆਂ ਨੂੰ ਲੱਗ ਰਿਹਾ।
ਅੱਛਾ, ਪਿੱਛੇ ਉਹਨਾਂ ਦੇ ਖੇਤਾਂ ਨੂੰ ਲੱਗ ਰਿਹਾ ਪਹਿਲਾਂ?
ਪਿੱਛੇ ਉਹਨਾਂ ਦੇ ਖੇਤਾਂ ਨੂੰ ਲੱਗ ਰਿਹਾ। ਹਾਂ ਜੀ, ਇਹ ਜ਼ਮੀਨ ਜਿਹੜੇ ਮਾਲਕ ਨੇ ਇਹ ਲਖਵਿੰਦਰ ਸਿੰਘ ਹੈਗਾ ਜੀ, ਲਖਵਿੰਦਰ ਸਿੰਘ ਉਰਫ ਲੱਖਾ ਕਹਿੰਦੇ ਨੇ, ਕੰਬਾਈਨ ਵਾਲਾ ਵੱਜਦਾ ਜੀ। ਉਹਨੇ ਪਹਿਲੀਆਂ ਜਦ ਮੈਂ ਬਾਰ-ਬਾਰ ਬੇਨਤੀਆਂ ਕਰੀਆਂ ਪਟਵਾਰੀ ਸਾਹਿਬ ਦੇ ਕਹਿਣ ਤੇ, ਨਹਿਰੀ ਪਟਵਾਰੀ ਸਾਹਿਬ ਦੇ, ਨਹਿਰੀ ਪਟਵਾਰੀ ਨੇ ਜਿਹੜੇ ਆਪ ਕਾਰਵਾਈ ਕਰ ਨਹੀਂ ਰਹੇ, ਮੈਨੂੰ ਮੇਰੇ ਪਿੰਡ 'ਚ ਦੁਸ਼ਮਣੀ ਪਵਾਈ ਜਾ ਰਹੇ ਨੇ ਜੀ। ਜਿਹੜਾ ਇਹ ਲਖਵਿੰਦਰ ਸਿੰਘ ਹੈ, ਮੈਂ ਮੌਜੂਦਾ ਪੰਚਾਇਤ ਮੈਂਬਰ ਵੀ ਹਾਂ, ਕਮੇਟੀ ਬਣੀ ਹੋਈ ਹੈ ਜਿਹੜੀ ਰਜਿਸਟਰ ਹੈ ਉਹਦਾ ਮੈਂਬਰ ਵੀ ਹਾਂ ਜੀ, ਰਜਿਸਟਰ ਕਮੇਟੀ ਦਾ, ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਵੀ ਹਾਂ। ਮੈਂ ਅਹੁਦੇਦਾਰ ਬੰਦਾ ਹੁੰਦੇ ਹੋਏ, ਪੰਚਾਇਤ ਮੈਂਬਰ ਹੁੰਦੇ ਹੋਏ ਇਹਨਾਂ ਦੇ ਤੇ ਸਾਡੇ ਸ਼ਰੀਕੇ ਚੋਂ ਨੇ, ਮੇਰੇ ਚਾਚਾ ਜੀ ਦੇ ਥਾਂ ਲੱਗਦਾ।
ਮੈਂ ਘਰ ਦਾ ਕਰਕੇ ਪੰਚਾਇਤ ਮੈਂਬਰ ਦੀ ਤੌਰ ਕਰਕੇ ਗਿਆ, ਮੈਂ ਬੇਨਤੀ ਕਰੀ ਮੈਂ ਵੀ ਚਾਚਾ ਜੀ ਇਹ 'ਚ ਫਸਲ ਨਾ ਲਗਾਵੋ, ਵੀ ਪਟਵਾਰੀ ਸਾਹਿਬ ਨੇ ਕਿਹਾ ਵੀ ਬਾਈ ਜੀ 9 ਫਿੱਟ ਕਰਵਾ ਦੇਵੀਂ ਸਵੇਰੇ ਸ਼ਾਮ, ਖਾਲ ਦੀ ਜਗ੍ਹਾ ਵਿੱਚ ਕੋਈ ਵੀ ਕਿਸਾਨ ਫਸਲ ਨਾ ਲਗਾਵੇ, ਖਾਲ ਦੀ ਜਗ੍ਹਾ ਛੱਡ ਕੇ ਫਸਲ ਲਗਾਈ ਜਾਵੇ, ਵਰਨਾ ਕਾਨੂੰਨੀ ਕਾਰਵਾਈ ਹੋ ਜਾਵੇਗੀ। ਜਦੋਂ ਮੈਂ ਇਹ ਗੱਲ ਕਹਿਣਾ ਤਾਂ ਉਹ ਮੈਨੂੰ ਗਾਲੀ ਗਲੋਚ ਕਰਦੇ ਨੇ। ਜਿਹੜਾ ਲੱਖਾ ਹੈਗਾ, ਇਹਨੇ ਮੈਨੂੰ ਇਸ ਤਰ੍ਹਾਂ ਸ਼ਬਦ ਬੋਲਿਆ, ਕਹਿੰਦਾ ਇਹਨਾਂ ਨੇ ਆਪਦੀ ਕੁੜੀ ਦੇ ਵਿਆਹ ਦੇ ਟੈਂਟ ਲਾਉਣੇ ਨੇ ਇਸ ਜਗ੍ਹਾ ਦੇ ਵਿੱਚ, ਕੁੜੀ ਦੇ ਵੀ ਵਿਆਹ ਕਰਨਾ ਇਹਦੇ ਇਹ ਜਗ੍ਹਾ 'ਤੇ ਟੈਂਟ ਲਾ ਕੇ। ਜਿਹੜਾ ਲਖਵਿੰਦਰ ਸਿੰਘ ਉਰਫ ਲੱਖਾ ਇਹ ਬੋਲ ਰਿਹਾ ਹੈ,
ਠੀਕ ਹੈ, ਜਾਣੀ ਕਿ ਗਲਤ ਤਰੀਕੇ ਦੀ ਸ਼ਬਦਾਵਲੀ ਵਰਤ ਰਹੇ ਨੇ।
ਗਲਤ ਤਰੀਕੇ ਦੀ ਸ਼ਬਦ ਗਾਲੀ ਗਲੋਚ ਕਰ ਰਿਹਾ। ਉਹ ਮੁੰਡਾ ਬਾਈ ਮੇਰੇ ਸਾਹਮਣੇ ਗਵਾਹ ਖੜਾ ਹੈਗਾ, ਉਹਦੇ ਸਾਹਮਣੇ ਗਾਲੀ ਗਲੋਚ ਕਰੀ ਹੈ। ਜਿਹੜੀ ਆਹ ਅਨਾਉਂਸਮੈਂਟ ਕਰਨ ਨੂੰ ਕਹਿ ਦਈਏ, ਬਾਈ ਨੂੰ ਮੈਂ ਨਾਲ ਲੈ ਕੇ ਗਿਆ ਸੀ ਰੋਡੀ ਪੁਲਾਂ ਤੇ, ਇਹਦੇ ਬਾਈ ਦੇ ਸਾਹਮਣੇ ਪਟਵਾਰੀ ਨੇ ਮੈਨੂੰ ਕਹਿ ਦਿੱਤੀ ਵੀ ਅਨਾਉਂਸਮੈਂਟ ਕਰਾ ਦੀ ਬਾਈ, ਖਾਲ ਦੀ ਜਗ੍ਹਾ 'ਚ ਫਸਲ ਨਾ ਲਗਾਈ ਜਾਵੇ। ਮੈਂ ਬਾਰ-ਬਾਰ ਅਨਾਉਂਸਮੈਂਟਾਂ ਕਰਾ ਚੁੱਕਿਆ, ਇਹਨਾਂ ਦੇ ਨਾਂ ਦੱਸ ਚੁੱਕਿਆ। ਆਹ ਬੰਦਿਆਂ ਨੇ ਤਾਂ ਵੱਢਤੀ ਜਾਣੀ ਇਹਨੇ ਜੀਵਨ ਦਾ ਲਾਈ। ਜਿਹੜਾ ਲਖਵਿੰਦਰ ਸਿੰਘ ਹੈ ਇਹ ਵੱਢ ਨਹੀਂ ਰਿਹਾ। ਇਹ ਜਿਹੜਾ ਮਾਲਕ ਹੈ ਖੇਤ ਦਾ, ਲਖਵਿੰਦਰ ਸਿੰਘ ਕੋਲੇ ਠੇਕੇ ਪਰ ਜ਼ਮੀਨ ਹੈ ਇਹ, ਉਹ ਮਾਲਕ ਕਹਿ ਕੇ ਲਖਵਿੰਦਰ ਸਿੰਘ ਤੋਂ ਕਰਾ ਰਿਹਾ ਹੈ। ਅਸੀਂ ਨੇ ਉਹ ਮਾਲਕ ਉੱਥੇ ਬੁਲਾ ਲਿਆ। ਲਖਵਿੰਦਰ ਸਿੰਘ ਕਹਿੰਦਾ ਜਦੋਂ ਮੈਂ ਨੋਟਿਸ ਫੜਾਉਣ ਗਿਆ, ਇਹ ਨੋਟਿਸ ਫੜਾਉਣ ਗਿਆ ਸੀ ਜੀ ਪੰਚਾਇਤ ਵੱਲੋਂ, ਜਿਹੜਾ ਨੋਟਿਸ ਹੁੰਦਾ ਪੰਚਾਇਤ ਮੈਂਬਰ ਹੋਣ ਦੇ ਮੁਤਾਬਕ, ਕਹਿੰਦਾ ਵੀ ਮਾਲਕ ਕਹਿੰਦਾ ਜਿਹੜਾ ਪਿੱਛੇ ਖਾਲ ਛੱਡਿਆ ਪਿਆ ਅਸੀਂ ਉਹ ਵੀ ਵਾਹਾਂਗੇ, ਜਿਹੜਾ ਥਾਂ ਛੱਡਿਆ ਪਿਆ ਮਗਰ ਇਹਨਾਂ ਦੀ ਜ਼ਮੀਨ 'ਚ ਹੋਰ 'ਚ ਵੀ ਖਾਲ ਹੈ, ਆ ਵੀ ਜਾਂਦਾ ਜੀ ਇਹਨਾਂ ਉਸੇ ਮਾਲਕ ਦੀ ਜ਼ਮੀਨ 'ਚ ਹੈ, ਬਲਜਿੰਦਰ ਸਿੰਘ ਨਾਮ ਹੈ ਉਸ ਮਾਲਕ ਦਾ।
ਠੀਕ ਹੈ। ਅੱਛਾ, ਨਹੀਂ ਬਾਕੀ ਜਿਹੜੇ ਪਟਵਾਰੀ ਦੀ ਤੁਸੀਂ ਗੱਲ ਕਰਦੇ ਹੋ, ਨਹਿਰੀ ਵਿਭਾਗ ਦਾ ਪਟਵਾਰੀ ਆ, ਉਹਨਾਂ ਨੇ ਨੋਟਿਸ ਨਹੀਂ ਕੱਢਿਆ, ਉਹਨਾਂ ਨੂੰ ਜਾ ਕੇ ਮਿਲੇ ਨਹੀਂ ਵੀ ਗੱਲ ਸੁਣੋ ਨਹਿਰੀ ਵਿਭਾਗ ਦਾ ਜੀ ਜੇ ਜ਼ਮੀਨ ਦੱਬੋਗੇ ਤੁਸੀਂ ਪਰਚਾ ਦਰਜ ਵੀ ਹੋ ਸਕਦਾ ਤੁਹਾਡੇ ਤੇ।
ਉਹਨਾਂ ਨੂੰ ਬਾਰ-ਬਾਰ ਮਿਲ ਰਹੇ ਨੇ ਜੀ, ਪਟਵਾਰੀ ਸਾਹਿਬ ਕਹਿ ਰਹੇ ਨੇ, ਉਹਨਾਂ ਨੂੰ ਪ੍ਰੈਸ਼ਰ ਪਵਾ ਰਹੇ ਨੇ। ਉਹ ਚੰਡੀਗੜ੍ਹ ਸੈਕਟਰੀਏਟ ਇਹਦਾ ਭਾਈ ਹੈ ਜਿਹੜਾ ਬਲਜਿੰਦਰ ਸਿੰਘ ਦਾ, ਰੁਪਿੰਦਰ ਸਿੰਘ ਉਹਦਾ ਮੁੰਡਾ ਹੈਗਾ, ਉੱਥੋਂ ਮੁੱਖ ਮੰਤਰੀ ਦਫ਼ਤਰੋਂ ਫੋਨ ਕਰਾਈ ਜਾਂਦਾ, ਲੀਡਰਾਂ ਤੋਂ ਮੰਤਰੀਆਂ ਤੋਂ ਫੋਨ ਕਰਾ ਕਰਾ ਪਟਵਾਰੀ ਦੇ ਪ੍ਰੈਸ਼ਰ ਪਾ ਰਿਹਾ, ਹੋਰ ਅਫਸਰਾਂ ਤੋਂ ਵੀ ਫੋਨ ਕਰ ਕਰ ਪ੍ਰੈਸ਼ਰ ਪਾ ਰਿਹਾ। ਹੁਣ BDO ਸਾਹਿਬ ਦੇ ਵੀ ਮੈਂ ਮਤਾ ਇਹ ਨੋਟਿਸ ਕੱਢ ਕੇ ਮਤਾ ਪਵਾ ਕੇ ਪੰਚਾਇਤ ਤੋਂ ਰਜਿਸਟਰਡ 'ਚ ਵੀ BDO ਸਾਹਿਬ ਇਹਤੇ ਕਾਰਵਾਈ ਕਰੋ ਅਗਲੀ। ਜਿਹੜੇ ਹੁਣ ਮੌਜੂਦਾ ਸਰਪੰਚ ਨੇ ਸਾਡੇ ਭਗਵਾਨ ਸਿੰਘ, ਉਹਨਾਂ ਤੇ ਵੀ ਪ੍ਰੈਸ਼ਰ ਪਵਾ ਰਿਹਾ ਜਿਹੜਾ ਰੁਪਿੰਦਰ ਸਿੰਘ ਹੈ।
ਬਿਲਕੁਲ, ਵੈਸੇ ਤੁਸੀਂ ਗੱਲਬਾਤ ਕੀਤੀ ਆ, ਸੀਐਮ ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ ਕੱਲੀ ਕੱਲੀ ਜਗ੍ਹਾ ਪਾਣੀ ਪਹੁੰਚਾਵਾਂਗੇ, ਸਾਡਾ ਸੁਪਨਾ ਸਾਰੇ ਸੂਏ ਕੱਸੀਆਂ ਚਾਲੂ ਕਰਵਾ ਦਾਂਗੇ। ਇਹਦਾ ਮਤਲਬ ਸੀਐਮ ਦੇ ਆਫਿਸ 'ਚ ਜਿਹੜਾ ਇੱਕ ਮੁਲਾਜ਼ਮ ਆ ਉਹ ਸੀਐਮ ਭਗਵੰਤ ਮਾਨ ਦੇ ਕੰਮਾਂ ਨੂੰ ਰੋਕ ਰਿਹਾ।
ਹਾਂ ਜੀ ਹਾਂ, ਉਹ ਲੋਕ ਰਹੇਗਾ, ਉਹ ਬਾਰ-ਬਾਰ ਫੋਨ ਕਰ ਰਿਹਾ। ਪਹਿਲਾਂ ਜਦੋਂ ਇਸਨੇ ਨਿਸ਼ਾਨਦੇਹੀ ਕਰਾਈ ਹੈ ਜੀ, ਉਦੋਂ ਵੀ ਉਹਨੇ ਬਹੁਤ ਅੜਚਣਾਂ ਲਾਈਆਂ ਨੇ, ਬਹੁਤ ਡਿੱਕੇ ਲਾਏ ਨੇ, ਸਾਨੂੰ ਬਹੁਤ ਖੱਜਲ ਖਵਾਰ ਹੋ ਕੇ ਨਿਸ਼ਾਨਦੇਹੀ ਕਰਾਉਣੀ ਪਈ ਹੈ ਜੀ।
ਠੀਕ ਹੈ, ਜਾਣੀ ਕਿ ਮਾਲਕ ਜ਼ਮੀਨ ਦਾ ਬਲਵਿੰਦਰ ਸਿੰਘ ਆ ਇਹ।
ਬਲਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਨੇ ਦੋਏ ਡਿੱਕਾ ਲਾ ਰਹੇ ਨੇ ਬਾਰ-ਬਾਰ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ, ਪੰਜਾਬ ਸਰਕਾਰ ਦੇ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਕਾਨੂੰਨੀ ਸਰਕਾਰ ਦੇ ਜਿਹੜੇ ਕੰਮ ਨੇ, ਇਹਨਾਂ 'ਚ ਸਰਕਾਰੀ ਕੰਮਾਂ 'ਚ ਬਾਰ-ਬਾਰ ਅੜਚਣਾਂ ਲਾ ਰਹੇ ਨੇ, ਨਵੇਂ ਨਵੇਂ ਤਰੀਕੇ ਲੱਭ ਲੱਭ ਜਾਣ ਬੁੱਝ ਕੇ ਵੀ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਬਾਰ-ਬਾਰ ਕਾਨੂੰਨ ਦੀ ਉਲੰਘਣਾ ਕਰਦੇ ਨੇ, ਨਾਲੇ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਇਹਨਾਂ ਦੇ।
ਜਾਣੀ ਕਿ ਬਾਈ ਜੀ ਮੁਲਾਜ਼ਮਾਂ ਨੇ ਨਹਿਰੀ ਵਿਭਾਗ ਦੀ ਜਗ੍ਹਾ ਦੱਬ ਰੱਖੀ ਆ, ਬਾਕੀ ਸਭ ਨੇ ਛੱਡਤੀ।
ਹਾਂ, ਮੁਲਾਜ਼ਮਾਂ ਨੇ ਦੱਬ ਰੱਖੀ ਹੈ। ਇੱਕ ਹੋਰ ਹੈ ਜੀ, ਉਹਦਾ ਨਾਮ ਹੈ ਭਵਨਪ੍ਰੀਤ ਸਿੰਘ, ਪੁੱਤਰ ਯਾਦਵਿੰਦਰ ਸਿੰਘ, ਵੀ ਦਾਦਾ ਜੀ ਨਾਮ ਕੁਲਵੰਤ ਸਿੰਘ ਹੈ ਜੀ। ਉਹ ਵੀ ਸਾਨੂੰ ਬਹੁਤ ਗਾਲੀ ਗਲੋਚ ਕਰਦਾ। ਸਾਡੇ ਪ੍ਰਧਾਨ ਨੇ ਜੀ ਰਾਜਵੰਤ ਸਿੰਘ, ਇਹਨਾਂ ਨੂੰ ਵੀ ਬਹੁਤ ਗਾਲੀ ਗਲੋਚ ਕਰ ਰਿਹਾ ਜਿਹੜਾ ਭਵਨਪ੍ਰੀਤ ਹੈ ਜੀ। ਹਾਂ ਜੀ, ਬਾਰ-ਬਾਰ ਗਾਲਾਂ ਕੱਢਦਾ ਜਦੋਂ ਉਹ ਕਰਦੇ ਸੀ, ਕਹਿੰਦੇ ਕਰਦੇ ਇਹਨਾਂ ਦੇ ਘਰ ਦੇ ਫੋਨ ਦੇ ਬਾਵਜੂਦ ਫੇਰ ਵੀ ਗਾਲੀ ਗਲੋਚ ਕਰ ਰਿਹਾ।
ਯਾਨੀ ਕਿ ਪ੍ਰਸ਼ਾਸਨ ਦੇ ਸਾਰੀ ਨਿਗਾਹ ਚ ਇਹ ਗੱਲਬਾਤ, ਸਾਰੀ ਧਿਆਨ ਚ ਆ ਪੂਰੀ।
ਸਾਰੀ ਨਿਗਾਹ 'ਚ ਹੈ ਜੀ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਪ੍ਰਸ਼ਾਸਨ ਦੇ ਮੰਤਰੀਆਂ ਦਾ ਪ੍ਰੈਸ਼ਰ ਹੈਗਾ ਇਹਨਾਂ ਦੀ, ਜਿਹੜੇ ਬੰਦੇ ਨੇ ਇਹਨਾਂ ਦੀ ਮੰਤਰੀਆਂ ਤੱਕ ਅਪਰੋਚ ਹੈਗੀ, ਸਾਡੀ ਜਣੀ ਸੁਣਵਾਈ ਨਹੀਂ ਹੋ ਰਹੀ ਜੀ ਇਹ ਗੱਲ ਦੀ। ਮੈਨੂੰ ਮੌਕਾ ਮੌਜੂਦਾ ਪੰਚਾਇਤ ਮੈਂਬਰ ਹੋਣ ਦੇ ਵੀ ਗਾਲੀ ਗਲੂਚ ਕਰ ਰਹੇ ਨੇ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ।
ਬਿਲਕੁਲ, ਜੋ ਤੁਸੀਂ ਫਿਰ ਪੰਚਾਇਤ ਇਕੱਠੀ ਨਹੀਂ ਕਰੀ, ਸਰਪੰਚ ਨੂੰ ਨਹੀਂ ਬੁਲਾਇਆ, ਕਿਹਾ ਨਹੀਂ ਵੀ ਆਪਾਂ ਮੈਂਬਰਾਂ ਜੀ, ਆਪਣੀ ਪੰਚਾਇਤ ਆ, ਸਰਕਾਰੀ ਜਗ੍ਹਾ ਦੱਬ ਰਿਹਾ ਬੰਦਾ?
ਸਰਪੰਚ ਨੂੰ ਬੁਲਾਇਆ ਤੀ ਜੀ, ਕਿ ਉਰੇ ਬੁਲਾਇਆ ਤੀ, ਉੱਥੇ ਆ ਗਏ ਤੇ ਜੀ ਨਹਿਰੀ ਪਟਵਾਰੀ ਆ ਗਿਆ ਤੀ ਜੀ, ਜਿਹੜਾ ਦਵਿੰਦਰ ਸਿੰਘ ਹੈ ਜੀ। ਉਹ ਕਹਿੰਦਾ ਜੀ ਵੀ ਆਪਾਂ ਇਹਨਾਂ ਨੇ ਕਣਕ ਬੀਜਤੀ, ਹੁਣ ਕੋਈ ਨਾ ਮੈਂ ਨਰੇਗਾ ਲਾ ਕੇ ਜਿਹੜੀ ਕਣਕ ਪਟਾ ਕੇ ਪ੍ਰੋਪਰ ਖਾਲ ਬਣਾ ਦੇਵਾਂਗਾ। ਉਹ ਟਾਈਮ ਲੰਘ ਗਿਆ ਪੰਚਾਇਤ ਦਾ, ਸਾਡਾ ਕੰਮ ਨਹੀਂ ਚੱਲਿਆ, ਰਿਕਾਰਡ ਨਹੀਂ ਦਿੱਤਾ ਤੇ ਉਧਰੋਂ ਸੈਕਟਰੀ ਸਾਹਿਬ ਨੇ ਜਿਹੜਾ ਹਿਸਾਬ ਕਿਤਾਬ ਦੀ ਪਿਛਲਾ ਉਹਦੇ ਕਰਕੇ ਡਿੱਕਾ ਲੱਗਿਆ ਸੀ। ਪਰ ਹੁਣ ਥਈ ਪਟਵਾਰੀ ਸਾਨੂੰ ਬਾਰ-ਬਾਰ ਕਹਿੰਦਾ ਰਿਹਾ ਵੀ ਉਹ ਰਾਉਂਡ ਅਪ ਮਾਰ ਦੇਣਗੇ ਬੰਦੇ। ਬੰਦੇ ਕਹਿੰਦੇ ਨੇ ਵੀ ਅਸੀਂ ਕਣਕ ਵਾਹ ਦਾਂਗੇ, ਰਾਉਂਡ ਅਪ ਮਾਰ ਦਾਂਗੇ, ਨਸ਼ਟ ਕਰ ਦਾਂਗੇ, ਵੀ ਨਰੇਗਾ ਲਾ ਕੇ ਮੈਂ ਪ੍ਰੋਪਰ ਖਾਰ ਬਣਾ ਦੇਵਾਂਗਾ। ਪਰ ਜਿਹੜਾ ਨਹਿਰੀ ਪਟਵਾਰੀ ਹੈ ਉਹ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰ ਰਿਹਾ। ਉਹ ਤੇ ਪਤਾ ਨਹੀਂ ਕਿਸ ਗੱਲ ਦਾ ਪ੍ਰੈਸ਼ਰ ਹੈ, ਕਿੱਥੋਂ ਫੋਨ ਕਰਾਉਂਦੇ ਨੇ, ਕੀ ਕਰਾਉਂਦੇ ਨੇ। ਇਹਨਾਂ ਦੀ ਮੰਤਰੀਆਂ ਤੱਕ ਪਹੁੰਚਿਆ, ਮੰਤਰੀਆਂ ਤੋਂ ਫੋਨ ਕਰਾ ਕਰਾ ਉਹ ਤੇ ਪ੍ਰੈਸ਼ਰ ਪਾਈ ਜਾਂਦੇ ਨੇ। ਉਹ ਨਹਿਰੀ ਪਟਵਾਰੀ ਹੈ ਜਿਹੜਾ, ਉਹ ਡਰ ਰਿਹਾ ਇਹਨਾਂ ਤੋਂ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵੰਤ ਸਿੰਘ ਹੈ ਜੀ, ਮੈਂ ਕਮੇਟੀ ਦਾ ਪ੍ਰਧਾਨ ਹਾਂ ਜੀ।
ਠੀਕ ਹੈ ਰਾਜਵੰਤ ਜੀ, ਕਮੇਟੀ ਦੇ ਪ੍ਰਧਾਨ ਹੋ ਤੁਸੀਂ, ਕਮੇਟੀ ਬਣਾਈ, ਤੁਹਾਨੂੰ ਇਹ ਸੀ ਵੀ ਪਾਣੀ ਸਾਡੇ ਖੇਤਾਂ ਨੂੰ ਲੱਗੇ, ਪਰ ਪਿੰਡ ਦੇ ਹੀ ਕਿਸਾਨ ਨੇ ਉਹ ਅੜਚਨਾ ਲਾ ਰਹੇ ਨੇ, ਇਹ ਤਾਂ ਫਿਰ ਬੇਹੱਦ ਮਾੜੀ ਗੱਲ ਹੋਈ ਹੈ।
ਬਿਲਕੁਲ ਜੀ ਸਰ, ਬੇਹੱਦ ਨਿਰਾਸ਼ਾਜਨਕ ਬਾਤ ਹੈ ਜੀ ਇਹ। ਤੇ ਅਸੀਂ ਤੁਹਾਡੇ ਚੈਨਲ ਦੇ ਥਰੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਲ ਆਪਣੀ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੀਆਂ ਜੋ ਇਹ ਲੋਕ ਨੇ ਇਹ ਅੜਚਨਾਂ ਲਾ ਰਹੇ ਨੇ, ਉਹਨਾਂ ਨੂੰ ਦੂਰ ਕਰਕੇ ਸਾਡੇ ਨਹਿਰੀ ਖਾਲ ਦੀ ਉਸਾਰੀ ਕਰਵਾਈ ਜਾਵੇ ਜੀ।
ਠੀਕ ਹੈ, ਜਾਣੀ ਕਿ ਅੜਚਨਾ ਲਾ ਰਹੇ ਨੇ ਵੀ ਕਾਰਵਾਈ ਹੋਵੇ ਉਹਨਾਂ ਤੇ।
ਤੇ ਕਾਰਵਾਈ ਉਹਨਾਂ 'ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਦੇ ਜੋ ਮੁਆਵਜ਼ਾ ਹੋਵੇ, ਪਹਿਲੇ ਪਿਛਲੇ ਕਈ ਸਾਲਾਂ ਤੋਂ ਦੱਬੀ ਬੈਠੇ ਨੇ, ਉਹ ਮੁਆਵਜ਼ਾ ਵੀ ਉਹਨਾਂ ਦੇ ਸਿਰ ਪੈਣਾ ਚਾਹੀਦਾ ਹੈ ਜੀ। ਤੇ ਇਹਦੇ ਵਿੱਚ ਵੀ ਸਾਡੇ ਸਰਪੰਚ ਸਾਹਿਬ ਨੇ ਜੋ ਦੱਸਿਆ ਸੀਗਾ ਵੀ ਕਈ ਬੰਦੇ ਨੇ, ਉਹਨਾਂ ਦੇ ਵਿੱਚ ਇੱਕ ਨਾਮ ਹੋਰ ਹੈ ਜੀ, ਸੁਖਦੇਵ ਸਿੰਘ ਪੁੱਤਰ ਸੋਹਣ ਸਿੰਘ, ਉਹ ਵੀ ਕਣਕ ਨਹੀਂ ਵੱਢ ਰਿਹਾ ਜੀ। ਉਹਨੂੰ ਵੀ ਮੈਂ ਖੁਦ ਵੀ ਆਪਦੇ ਥਰੂ ਵੀ ਜਾ ਕੇ ਕਹਿ ਚੁੱਕਿਆ ਵੀ ਤੁਸੀਂ ਕਣਕ ਵੱਢ ਦਿਓ, ਤੇ ਉਹ ਕਹਿ ਰਿਹਾ ਕਿ ਮੈਂ ਜੇ ਤਾਂ ਤੁਸੀਂ ਪਾਈਪਾਂ ਪਾਵੋਗੇ ਜਾਂ ਤੁਹਾਡੀ ਮਸ਼ੀਨਰੀ ਆ ਰਹੀ ਹੈ ਫਿਰ ਤਾਂ ਮੈਂ ਵੱਢੂ, ਨਹੀਂ ਮੈਂ ਵੱਢਦਾ ਹੈਗਾ।
ਠੀਕ ਹੈ, ਜਾਣੀ ਕਿ ਜਿਹੜੇ ਵੀ ਅੜਚਨ ਲਾ ਰਹੇ ਨੇ, ਅੜਿੱਕਾ ਲਾ ਰਹੇ ਨੇ, ਕਿ ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਦਾ ਮਤਲਬ ਜਗ੍ਹਾ ਛੜਾਈ ਜਾਵੇ, ਤੁਸੀਂ ਇਹੀ ਮੰਗ ਕਰਦੇ ਹੋ?
ਉਹਦੇ ਕਹਿਣ ਮੁਤਾਬਕ ਜਗ੍ਹਾ ਹਾਂਜੀ, ਜਗ੍ਹਾ ਛਡਾਈ ਜਾਵੇ ਤੇ ਸਾਡੀ ਜਿਹੜਾ ਇਹ ਪਾਈਪਾਂ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ, ਤਾਂ ਕਿ ਸਾਨੂੰ 2 ਸਾਲ ਹੋ ਗਏ ਜੀ ਇੱਥੇ ਫਿਰਦਿਆਂ ਨੂੰ। ਇਹ ਜਿਹੜਾ ਸਾਰਾ ਕਢਵਾਇਆ ਜੀ, ਇਹ ਵੀ ਅਸੀਂ ਨੇ ਆਪਦੇ ਖਰਚੇ ਰਾਹੀਂ ਕਢਵਾਇਆ ਜੀ ਸਾਰਾ। ਪੰਚਾਇਤ ਨੇ ਹੀ ਕੱਢ ਰਹੀ ਸੀ ਕਿ ਪੰਚਾਇਤ ਦਾ ਇਸ ਪਰਿਵਾਰ ਤੇ ਇਸ ਪਰਿਵਾਰ ਦਾ ਪੰਚਾਇਤ ਦੇ ਗਲਬਾ ਸੀਗਾ।
ਅੱਛਾ।
ਹਾਂਜੀ, ਇਹ ਪੰਚਾਇਤ ਨਹੀਂ ਕਢਾ ਰਹੀ ਸੀ, ਇਹ ਅਸੀਂ ਨੇ ਆਪਣੇ ਖਰਚਾ ਸਾਰੇ ਸਮੂਹ ਖਪਤਕਾਰ ਇਕੱਠੇ ਹੋ ਕੇ ਪੈਸੇ ਢਾਲ ਕੇ ਜੀ ਸਾਰਾ ਜਿਹੜਾ ਇਹ ਕਰਵਾਇਆ ਸੀਗਾ। ਤਕਰੀਬਨ 35-40 ਹਜ਼ਾਰ ਰੁਪਈਆ ਲੱਗਿਆ ਸੀਗਾ ਜੀ ਇੱਥੇ ਜੀ, ਤੇ ਬੁਰਜੀਆਂ ਵਰਜੀਆਂ ਲਿਆਂਦੀਆਂ, 60-70 ਹਜ਼ਾਰ ਰੁਪਈਆ ਅਸੀਂ ਖਰਚਾ ਕਰ ਚੁੱਕੇ ਹਾਂ ਜੀ ਇਸ ਤੇ।
ਪਰ ਵਿੱਚ ਦੀ ਫੇਰ ਅੜਿੱਕਾ ਲਾ ਰਹੇ ਨੇ।
ਫੇਰ ਅੜਿੱਕਾ ਲਾ ਰਹੇ ਨੇ ਜੀ। ਪਿਛਲੀ ਵਾਰ ਜੀਰੀ ਵੀ ਬੀਜ ਲਈ ਸੀਗੀ ਇਹਨਾਂ ਲੋਕਾਂ ਨੇ ਜੀ, ਉਹ ਵੀ ਨਹੀਂ ਵੱਢੀ ਜੀ ਇਹਨਾਂ ਨੇ, ਫਿਰ ਦੁਬਾਰੇ ਫਿਰ ਜੀ।
ਇਹ ਵੀ ਕਿਹਾ ਜਾਂਦਾ ਕਿ ਬੁਰਜੀਆਂ ਲਾਤੀਆਂ ਸੀ ਪੂਰੀਆਂ ਮਿਣ ਕੇ ਐਨ ਵੀ ਇੰਨੀ ਇੰਨੀ ਜਗ੍ਹਾ ਛੱਡਣੀ ਆ, ਬੁਰਜੀਆਂ ਲੱਗੀਆਂ ਹੋਈਆਂ ਨੇ ਉਹ?
ਬੁਰਜੀਆਂ ਕਿਤੇ ਕਿਸੇ ਦੇ ਹੈਗੀਆਂ ਵੀ ਇਹਨਾਂ ਨੇ ਵੱਢ ਕੱਢ ਵੀ ਦਿੱਤੀਆਂ ਜੀ, ਵਿੱਚੋਂ ਪੱਟ ਦਿੱਤੀਆਂ ਜੀ, ਪੱਟ ਕੇ ਵੱਟਾਂ ਤੇ ਲੈ ਕੇ ਦੂਰ ਕੱਢ ਦਿੱਤੀਆਂ, ਵਿਚਾਲੇ ਖੇਤ ਦੇ ਵਿੱਚ ਕੋਈ ਬੁਰਜੀ ਨਹੀਂ ਰਹੀ ਜੀ।
ਠੀਕ ਹੈ, ਯਾਨੀ ਕਿ ਜਾਣ ਕੇ ਕੱਢਤੀਆਂ ਵੀ ਆਪਾਂ ਤਾਂ ਬਾਹਾਂਗੇ।
ਬਿਲਕੁਲ ਜੀ, ਕਬਜ਼ਾ ਕਰਨ ਦੀ ਮਨਸਾ ਦੇ ਨਾਲ ਇਹ ਕੱਢੀਆਂ ਨੇ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ ਬਲਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਇਹ ਤੁਸੀਂ ਤਾਂ ਚਾਹੁੰਦੇ ਹੋ ਕਿ ਪਾਣੀ ਲੱਗੇ, ਸੂਏ ਦਾ ਪਾਣੀ ਆਵੇ, ਨਹਿਰੀ ਪਾਣੀ ਲੱਗੇ ਤਾਂ ਕਿ ਹੇਠਲਾ ਪਾਣੀ ਧਰਤੀ ਦੇ ਨੀਚੇ ਜ਼ਿਆਦਾ ਨਾ ਜਾਵੇ।
ਵੀਰ ਜੀ, ਹੁਣ ਇੱਥੇ ਆਪਾਂ ਸਰਕਾਰਾਂ ਨੂੰ ਦੋਸ਼ ਨਹੀਂ ਦੇ ਸਕਦੇ ਹੁਣ ਸਰਕਾਰ ਨੇ ਆਪਣਾ ਕੰਮ ਕਰਨਾ ਜੇ, ਹੁਣ ਆਪਾਂ ਕਰਨੇ ਨਹੀਂ ਦੇਵਾਂਗੇ।
ਜੀ।
ਹੁਣ ਤੁਸੀਂ ਇੱਕ ਇਹ ਦੱਸੋ ਵੀ ਇਹ ਦੋ ਬੰਦੇ ਜਿਹੜੀ ਕਮੇਟੀ ਬਣੀ ਹੈ, ਕੀ ਇਹਨਾਂ ਦੇ ਕਮੇਟੀ ਦੇ ਇਕੱਲਿਆਂ ਦੇ ਖੇਤ ਨੂੰ ਪਾਣੀ ਲੱਗੂ?
ਠੀਕ ਹੈ।
ਪਾਣੀ ਤਾਂ ਸਭ ਨੂੰ ਚਾਹੀਦਾ, ਚਾਹੀਦਾ ਸਭ ਨੂੰ, ਅੱਗੇ ਕੰਮ ਕਰਨ ਨਹੀਂ ਦੇ ਰਹੇ ਜੀ। ਫਿਰ ਇਹਦੇ 'ਚ ਆਪਾਂ ਮੁੱਖ ਮੰਤਰੀ ਨੂੰ ਵੀ ਕੀ ਦੋਸ਼ ਦੇਵਾਂਗੇ? ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਅੜਿੱਕਾ ਲਾ ਰਹੇ ਨੇ ਉਹਨਾਂ ਤੇ ਕਾਰਵਾਈ ਹੋਵੇ। ਆਪਾਂ ਸਰਕਾਰਾਂ ਨੂੰ ਦੋਸ਼ ਤਾਂ ਦਈਏ ਸਰਕਾਰ ਕੰਮ ਨਾ ਕਰੇ, ਸਰਕਾਰ ਕੰਮ ਕਰ ਰਹੀ ਹੈ ਤੇ ਇਹਨਾਂ ਨੂੰ ਕਰਨ ਨਹੀਂ ਦਿੱਤਾ ਜਾ ਰਿਹਾ। ਮੌਜੂਦਾ ਪੰਚ ਹੈ ਜਿਹੜਾ, ਜਦੋਂ ਉਹਨੂੰ ਗਾਲੀ ਗਲੋਚ ਕੀਤਾ ਜਾ ਰਿਹਾ ਜੀ, ਫਿਰ ਇਹ ਉਸ ਤੋਂ ਅੱਗੇ ਫਿਰ ਕਾਰਵਾਈ ਕਰੂਗਾ ਕੌਣ, ਜਦੋਂ ਆਪਾਂ ਹਰ ਇੱਕ ਨੂੰ ਮੂਹਰੇ ਮੰਦਾ ਹੀ ਬੋਲਾਂਗੇ।
ਠੀਕ ਹੈ, ਬਿਲਕੁਲ। ਫਿਰ ਪੈਰਵਾਈ ਤਾਂ ਪੂਰੀ ਕੀਤੀ ਹੋਈ ਆ, ਕਾਗਜ਼ੀ ਕਾਰਵਾਈ, ਸਾਰੇ ਕਾਗਜ਼ ਨੇ ਤੁਹਾਡੇ ਕੋਲ, ਸਾਰਾ ਸਿਸਟਮ ਪੂਰੇ ਦਾ ਪੂਰਾ ਚਲਾ ਰੱਖਿਆ ਤੁਸੀਂ ਜੀ।
ਹਾਂ ਜੀ, ਪੂਰਾ ਕੰਮ ਚਲਾ ਰੱਖਿਆ ਜੀ।
ਜੀ, ਠੀਕ ਹੈ।
ਤੇ ਜਿਹੜਾ ਇਹ ਲਖਵਿੰਦਰ ਸਿੰਘ ਹੈ ਜੀ, ਪਹਿਲੀਆਂ 'ਚ ਬੁਰਜੀ ਜਿਹੜੀ ਪੱਟੀ ਹੈ, ਜਿਹੜੀ ਲਗਾਈ ਸੀ, ਇਹ ਲਖਵਿੰਦਰ ਸਿੰਘ ਨਹੀਂ ਪੱਟੀ ਹੈ, ਲਖਵਿੰਦਰ ਸਿੰਘ ਉਰਫ ਲੱਖਾ ਜੀ।
ਠੀਕ ਹੈ।
ਇਹਨੇ ਨਾ, ਇਹ ਮੁਲਾਜ਼ਮ ਨਹੀਂ ਹੈਗਾ ਜੀ, ਇਹ ਜ਼ਿਮੀਂਦਾਰ ਹੈ ਜੀ।
ਮੁਲਾਜ਼ਮ ਇਹ?
ਇਹਨੇ ਤੇ ਬੁਰਜੀ ਪੱਟ ਕੇ ਤੇ ਉਹ ਜ਼ਮੀਨ ਵਾਹ ਕੇ ਉੱਥੇ ਇਹਦੇ ਘਰ ਦੇ ਲਵੇ ਜ਼ਮੀਨ ਹੈ, ਉਹ 'ਚ ਸਰੋਂ ਬੀਜ ਰੱਖੀ ਹੈ ਜੀ। ਹੁਣ ਮੌਕੇ ਤੇ ਸਰੋਂ ਹੈਗੀ ਹੈ ਜੀ। ਉਦੋਂ ਗਾਹਾਂ ਆ ਜਾਂਦਾ ਜੀ ਭਵਨਪ੍ਰੀਤ, ਯਾਦਵਿੰਦਰ ਸਿੰਘ ਦਾ ਬੇਟਾ, ਉਹਨੇ ਵੀ ਬਾਰ-ਬਾਰ ਧੱਕਾ ਕਰ ਰਿਹਾ। ਉਹਨੇ ਵੀ ਥਾਂ ਵਾਹ ਕੇ ਖਾਲ ਖਾਲ ਬਣਾਤਾ ਤੀ, ਵਾਹ ਕੇ ਦੁਬਾਰੇ ਸਰੋਂ ਦੀ ਫਸਲ ਬੀਜ ਰੱਖੀ ਹੈ ਤੇ ਮੱਕੀ ਦੇ ਚਾਰ ਵਾਲਾ ਟੋਆ ਬਣਾ ਰੱਖਿਆ ਹੈ। ਤੇ ਜਿਹੜਾ ਅੰਦਰੋਂ ਬਾਥਰੂਮ ਦਾ ਪਾਣੀ ਆਉਣਾ ਸੀ, ਜਿਹੜਾ 11 ਫੁੱਟ ਤੋਂ ਸੂਏ ਦੇ ਖਾਲ ਦਾ ਹੈ, ਉਹਦੇ ਵਿੱਚੋਂ ਟੋਆ ਬਣਾ ਕੇ ਜਿਹੜਾ ਪਾਣੀ ਹੈ ਗਾਹਾਂ ਵਾਧੂ ਹੋ ਗਿਆ, ਉੱਪਰ ਦੀ ਲਿਜਾ ਕੇ ਸੜਕ ਵਾਲੇ ਥਾਂ 'ਚ ਪਾ ਰੱਖਿਆ ਹੈਗਾ। ਉਹ ਵੀ ਪਾਣੀ ਨਾਲ ਲੱਗਦੀ ਆਪਦੀ ਜ਼ਮੀਨ ਪਈ ਹੈ, ਉਹਦੀ ਆਪਦੀ ਜ਼ਮੀਨ ਦੇ ਵਿੱਚ ਨਹੀਂ ਦੱਬਿਆ ਹੈਗਾ, ਆਪਦੀ ਜ਼ਮੀਨ 'ਚ ਨਹੀਂ ਪਾਣੀ ਪੈਂਦਾ ਕਰਿਆ।
ਠੀਕ ਹੈ ਵੀਰ ਜੀ, ਚਲੋ ਤੁਸੀਂ ਗੱਲਬਾਤ ਕੀਤੀ ਆ ਕਿ ਲਖਵਿੰਦਰ ਸਿੰਘ ਲੱਖੇ ਕੋਲ ਤਾਂ ਠੇਕੇ ਤੇ ਆ ਜ਼ਮੀਨ, ਜਿਹੜੇ ਅਸਲ ਮਾਲਕ ਨੇ, ਮਾਲਕ ਸਰਕਾਰੀ ਮੁਲਾਜ਼ਮ ਨੇ?
ਮਾਲਕ ਸਰਕਾਰੀ ਮੁਲਾਜ਼ਮ ਰਿਟਾਇਰ ਹੋਏ ਨੇ ਆਪ, ਉਹਨਾਂ ਦੇ ਬੇਟੇ ਮੁਲਾਜ਼ਮ ਨੇ ਜੀ ਹੁਣ।
ਠੀਕ ਹੈ।
ਉਹ ਇਹਨਾਂ ਦੇ ਜਿਹੜੇ ਬਲਜਿੰਦਰ ਸਿੰਘ ਤੇ ਰੁਪਿੰਦਰ ਸਿੰਘ ਦੇ ਸਰਕਾਰ ਦੇ ਮੁਲਾਜ਼ਮ ਨੇ, ਫੇਰ ਵੀ ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ।
ਯਾਨੀ ਕਿ ਨਾਂ ਤਾਂ ਫਿਰ ਬਲਜਿੰਦਰ ਸਿੰਘ ਦੇ, ਜ਼ਮੀਨ ਤਾਂ ਉਹਨਾਂ ਦੇ ਨਾਂ ਆ, ਚਾਹੀਦਾ ਤਾਂ ਉਹਨਾਂ ਨੂੰ ਆ ਕਿ ਅਸੀਂ ਜਿਹੜਾ ਮਤਲਬ ਨਹਿਰੀ ਵਿਭਾਗ ਦੀ ਜਗ੍ਹਾ ਦੱਬੀ ਬੈਠੇ ਆ ਉਹ ਛੱਡੀਏ।
ਤਾਂ ਹਾਂ ਜੀ, ਉਹਨਾਂ ਨੂੰ ਚਾਹੀਦਾ, ਉਹ ਦੱਬ ਛੱਡ ਨਹੀਂ ਰਹੇ ਹੈਗੇ ਜੀ।
ਕਹਿੰਦੇ ਨੇ ਜੀ, ਉਹ ਐਂ ਕਹਿੰਦੇ ਨੇ ਵੀ ਅਸੀਂ ਤਾਂ ਠੇਕਾ ਇਸ ਵਾਹਣ ਦਾ ਲੈ ਨਹੀਂ ਰਹੇ।
ਉਹ ਕਹਿ ਦਿੰਦੇ ਨੇ,
ਠੀਕ ਹੈ।
ਵੀ ਅਸੀਂ ਇਹਦਾ ਜਿਹੜਾ ਵਾਧੂ ਵਾਹਣ ਹੈ ਪੰਚਾਇਤੀ ਖਾਲ ਦਾ ਹੈਗਾ ਜਿਹੜਾ, ਇਹਦਾ ਠੇਕਾ ਨਹੀਂ ਲੈ ਰਹੇ, ਵੀ ਇਹ ਆਪਦੀ ਮਰਜ਼ੀ ਨਾਲ ਬੀਜ ਰਹੇ ਨੇ।
ਉਹ ਇਹ ਹਾਂਜੀ ਹਾਂਜੀ।
ਠੇਕੇ ਤੇ ਲੈ ਰੱਖਿਆ ਠੇਕੇ ਨੂੰ।
ਠੇਕੇ ਵਾਲੇ ਨੂੰ ਪ੍ਰੈਸ਼ਰ ਚ ਕਰਦਾ ਹੁੰਦੇ ਨੇ ਜੀ। ਠੇਕੇ ਵਾਲੇ ਨੂੰ ਕਹਿ ਕੇ ਕਰਦੇ ਆ ਵੀ ਤੈਂ ਖਾਲ ਦੀ ਵਾਹਣ ਵੇਚਣਾ ਸੀ ਤਾਂ ਤੈਨੂੰ ਵਾਹਣ ਠੇਕੇ ਤੇ ਦੇਣਾ। ਪਹਿਲਾਂ ਉਹਨਾਂ ਨਾਲ ਕਮਿਟਮੈਂਟਾਂ ਕਰਦੇ ਨੇ ਸਾਰੀਆਂ, ਜਦੋਂ ਅਸੀਂ ਜਾਂਦੇ ਆ ਕਮੇਟੀ ਪਾ ਕੇ ਉਹਨਾਂ ਨੂੰ ਉਹ ਦੂਜੇ ਲੋਟ ਅਸੀਂ ਤਾਂ ਸੜਤਾ ਜੀ।
ਯਾਨੀ ਕਿ ਇਹ ਤਾਂ ਉਹ ਗੱਲ ਹੋਈ ਵੀ ਠੇਕੇ ਵਾਲੇ ਦੇ ਮੋਢੇ ਤੇ ਰੱਖ ਕੇ ਚਲਾ ਰਹੇ।
ਮੋਢੇ ਤੇ ਰੱਖ ਕੇ ਚਲਾ ਰਹੇ ਨੇ ਬਿਲਕੁਲ। ਉਹਦੇ ਨਾਲ ਕਮਿਟਮੈਂਟ ਪਹਿਲਾਂ ਕਰਦੇ ਨੇ ਇਹ ਗੱਲਾਂ ਦੀ। ਉਹ ਜਿਹੜਾ ਖਾਲ ਹੈ ਤੁਹਾਨੂੰ ਵਾਹੁਣਾ ਪੈਣਾ। ਹਾਂ, ਇਹ ਤੁਹਾਡੀ ਜ਼ਿੰਮੇਵਾਰੀ ਹੋਊ, ਤੁਸੀਂ ਵਾਹੁਣਾ, ਸਾਡੇ ਤੇ ਗੱਲ ਨਹੀਂ ਹੋਣੀ ਚਾਹੀਦੀ।
ਪਹਿਲਾਂ ਵੀ ਬਾਈ ਜੀ ਗੱਲ ਚੱਲੀ ਆ, ਕਾਰਨ ਕੀ ਉਹਨਾਂ ਨੂੰ ਫਾਇਦਾ ਕੀ ਹੈ ਇਹ ਚ ਫਾਇਦਾ?
ਫਾਇਦਾ ਤਾਂ ਇਹ ਹੈ ਜੀ ਉਹਨਾਂ ਦਾ, ਉਰੇ ਤਿੰਨ ਮੋਟਰਾਂ ਨੇ ਆ, ਉਹ ਵਾਹਣ ਉਹਨਾਂ ਦੀ ਆ ਗਏ ਉਰੇ ਤੱਕ ਜੀ। ਆਹ ਰੋਡ ਦੇ ਪਰਲੀ ਸਾਈਡ ਤਿੰਨ ਮੋਟਰਾਂ ਨੇ ਉਹਨਾਂ ਦੀਆਂ, ਉਹਨਾਂ ਦੀ ਪਈਆਂ ਦਾ ਬਸ ਪਾਣੀ। ਉਹ ਕਿਉਂ ਕਿਸੇ ਨੂੰ ਦੇਣ ਜੀ? ਜਦੋਂ ਜੀ ਕਰਦਾ ਠੇਕੇ ਤੇ ਵਧੀਆ ਚੜਦੀ, ਉਹਨਾਂ ਖੇਤ ਨੂੰ ਪਾਣੀ ਲੱਗਦਾ, ਬੋਰ ਲਵਾਉਣ ਦੀ ਲੋੜ ਨਹੀਂ। ਇਹ ਜਿਹੜੇ ਸਾਰੇ ਲੋਕ ਲੜ ਰਹੇ ਨੇ ਦੋ ਦੋ ਕਿੱਲੇ ਵਾਲੇ ਨੇ ਅਸਲ, ਉਹਨਾਂ ਨੇ ਤਾਂ ਫੰਡ ਵੀ ਨਹੀਂ ਦਿੱਤਾ ਕੋਈ ਸਾਨੂੰ ਨਾਲ ਵੀ ਐ ਖਾਲ ਕਢਾ ਲਓ ਜਾਂ ਤੁਸੀਂ ਕੁਝ ਦਿੱਤੋ, ਉਹ ਤਾਂ ਹੈ ਹੀ ਨਹੀਂ ਮਸਲਾ ਉਹਨਾਂ ਦਾ ਤਾਂ। ਉਹਨਾਂ ਦਾ ਕੰਮ ਰੋਕਣ ਥਾਈਂ ਆਤਲਾ ਉਹਨਾਂ ਦਾ ਸਾਰਾ। ਇਹਦਾ ਅਸੀਂ ਸਾਰੇ ਛੋਟੇ ਕਿਸਾਨ ਰਲ ਕੇ ਕਰਾ ਰਹੇ ਹਾਂਗੇ।
ਠੀਕ ਹੈ। ਹਾਂ, ਤਾਂ ਇਹ ਵੀ ਸਾਡੇ ਖੇਤਾਂ ਨੂੰ ਲੱਗ ਰਿਹਾ, ਲੱਗੀ ਜਾਵੇ।
ਉਹ ਤਾਂ ਕਹਿੰਦੇ ਸਾਡਾ ਮਸਲਾ ਹੱਲ ਹੈ ਜੀ, ਦੁਨੀਆ ਮਰਦੀ ਮਰ ਜਾਣ ਦੋ, ਪਿੰਡ ਉੱਜੜਦਾ ਉੱਜੜ ਜਾਣ ਦੋ। ਚਲੋ ਤੁਹਾਡੇ ਚੈਨਲ ਦੇ ਰਾਹੀਂ ਸਾਡੀ ਸੀਐਮ ਸਾਹਿਬ ਨੂੰ ਬੇਨਤੀ ਹੈ ਵੀ ਇਹ ਉਹ ਭਲਵਾਨ ਪਿੰਡ ਹੈ ਜਿੱਥੋਂ ਤੁਸੀਂ ਮੁਹਿੰਮ ਸ਼ੁਰੂ ਕਰਦੇ ਰਹੇ ਹੋ ਆਪਦੀ ਚੋਣ ਦੀ। ਤੁਹਾਡੇ ਏਰੀਆ ਦਾ ਪਹਿਲਾ ਪਿੰਡ ਹੈ ਭਲਵਾਨ, ਤੇ ਇਹ ਤੇ ਗੌਰ ਕਰਨੀ ਚਾਹੀਦੀ ਉਹਨਾਂ ਨੂੰ ਇਹ ਕੰਮ ਤੇ ਪਹਿਲ ਦੇ ਆਧਾਰ ਤੇ ਇਹ ਕੰਮ ਹੋਣਾ ਚਾਹੀਦਾ। ਚਲੋ ਮੁੱਦਾ ਬਣਿਆ ਹੁਣ ਗੱਲ ਦਾ ਕਿਸੇ ਦਾ, ਤੇ ਇਹ ਜਿਹੜਾ ਮੂਹਰੇ ਸੀਜ਼ਨ ਆਉਣਾ ਝੋਨੇ ਦਾ, ਉਦੋਂ ਨੂੰ ਸਟਾਰਟ ਹੋ ਜੇ ਤਾਂ ਬਹੁਤ ਵਧੀਆ, ਅਸੀਂ ਧੰਨਵਾਦ ਕਰੀਏ ਉਹਨਾਂ ਦਾ। ਹਾਂਜੀ ਹਾਂਜੀ
ਬਿਲਕੁਲ। ਬਾਈ ਜੀ, ਤੁਸੀਂ ਵੀ ਮੰਗ ਫਿਰ ਇਹੀ ਕਰਦੇ ਹੋ ਹੁਣ ਵੀ ਜਲਦ ਤੋਂ ਜਲਦੀ ਸਾਡੇ ਖੇਤਾਂ ਨੂੰ ਪਾਣੀ ਲੱਗੇ?
ਹਾਂ ਜੀ ਹਾਂ, ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡਾ ਕੰਮ ਹੋਣਾ ਚਾਹੀਦਾ। 2 ਸਾਲ ਹੋ ਗਏ ਸਾਨੂੰ ਫਿਰਦਿਆਂ ਨੂੰ, ਸਾਨੂੰ ਬਹੁਤ ਖੱਜਲ ਖਵਾਰ ਕਰਿਆ ਜੀ ਇਹ ਤਿੰਨ ਬੰਦਿਆਂ ਨੇ। ਇਹ ਜਾਣ ਬੁੱਝ ਬੁੱਝ ਕੇ ਕਰ ਰਹੇ ਨੇ। ਜਿਹੜਾ ਲਖਵਿੰਦਰ ਸਿੰਘ ਹੈ, ਇਹਦੀ ਆਪਦੀ ਜ਼ਮੀਨ ਵੀ ਹੈ ਜੀ ਉੱਥੇ, ਉਹਦੇ ਘਰ ਲਵੇ ਆਪਦੀ ਜ਼ਮੀਨ 'ਚ ਇੱਥੋਂ ਵੀ ਬੁਰਜੀ ਪੱਟੀ ਹੈ ਤੇ ਇੱਧਰ ਸੂਏ ਦੇ ਨਾਲ ਵੀ ਲੱਗਦੀ ਇਹਦੀ ਆਪਦੀ ਜ਼ਮੀਨ ਹੈ ਲਖਵਿੰਦਰ ਸਿੰਘ ਦੀ, ਉੱਥੋਂ ਵੀ ਇਹਨੇ ਬੁਰਜੀ ਪੱਟ ਕੇ ਛੱਟੀ ਹੈ ਜੀ।
ਬਿਲਕੁਲ। ਬਾਈ ਜੀ ਹੋਰਾਂ ਨੇ ਦੱਸਿਆ ਕਿ ਸੀਐਮ ਭਗਵੰਤ ਮਾਨ ਨੇ ਜਿਹੜੀ ਮੁਹਿੰਮ ਆ ਇਹ ਤੁਹਾਡੇ ਪਿੰਡ ਤੋਂ ਭਲਵਾਨ ਤੋਂ ਇੱਥੋਂ ਹੀ ਸ਼ੁਰੂ ਕਰੀ ਤੀ ਜਦੋਂ
ਕਿਵੇਂ ਇੱਥੋਂ ਹੀ ਸ਼ੁਰੂ ਕਰੀ ਤੀ? ਹਾਂ ਜੀ, ਪਹਿਲਾ ਪਿੰਡ ਹੈ ਜੀ ਧੂਰੀ ਏਰੀਆ ਉਰੋਂ ਇਹ ਬਲਾਕ ਹੈ ਜਿਹੜਾ, ਇਹਦਾ ਮੁੱਖ ਮੰਤਰੀ ਦੀ ਬਲਾਕ ਹੈ ਜੀ।
ਸਟਾਰਟਿੰਗ ਹੁੰਦਾ ਜੀ ਧੂਰੀ ਏਰੀਆ।
ਯਾਨੀ ਕਿ ਮੁੱਖ ਮੰਤਰੀ ਸਾਹਿਬ ਤੁਹਾਡੇ ਐਮਐਲਏ ਨੇ।
ਸਾਡੇ ਐਮਐਲਏ ਨੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਸਾਡੇ ਐਮਐਲਏ ਨੇ ਜੀ। ਹਾਂ ਜੀ, ਸਾਨੂੰ ਐਂ ਤੀ ਵੀ ਸਾਡੇ ਹਲਕੇ ਦਾ ਐਮਐਲਏ ਮੁੱਖ ਮੰਤਰੀ ਬਣੂਗਾ, ਸਾਡੇ ਹਲਕੇ ਦੀ ਨੁਹਾਰ ਬਦਲ ਜੂਗੀ, ਸਾਡੇ ਹਲਕੇ ਨੂੰ ਚੰਡੀਗੜ੍ਹ ਬਣਾ ਦੇਣਗੇ, ਜੋ ਵੀ ਸਹੂਲਤ ਹੈ ਸਾਡੇ ਹਲਕੇ ਨੂੰ ਪਹਿਲ ਦੇ ਆਧਾਰ ਤੇ ਮਿਲੂਗੀ। ਪਰ ਸਾਨੂੰ 2 ਸਾਲ ਹੋ ਗਏ ਲੱਗਿਆਂ ਨੂੰ, ਸਾਡਾ ਆਹ ਕੰਮ ਨਹੀਂ ਹੋ ਰਿਹਾ ਨਿੱਕਾ ਜਿਹਾ, ਹੋਰ ਅਸੀਂ ਕੀ ਕਰਾ ਲਵਾਂਗੇ ਮੁੱਖ ਮੰਤਰੀ ਸਾਡੇ ਹਲਕੇ ਦਾ ਮੁੱਖ ਮੰਤਰੀ ਹੋਣ ਦੇ ਬਾਵਜੂਦ।
ਬਿਲਕੁਲ, ਹਾਂਜੀ।
ਅਸੀਂ ਤਾਂ ਇਹ ਏਰੀਆ ਵੋਟਾਂ ਮਤਲਬ ਇਹ ਚੀਜ਼ ਨਾਲ ਜ਼ੋਰ ਨਾਲ ਪਾਈਆਂ ਸੀ ਮਾਨ ਸਾਹਿਬ ਨੂੰ ਵੀ ਜਿਵੇਂ ਪਹਿਲਾਂ ਬਾਦਲਾਂ ਨੇ ਆਪਦਾ ਏਰੀਆ ਚਮਕਾਇਆ ਬਠਿੰਡਾ, ਜਾਂ ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲਾ ਚਮਕਾਇਆ, ਵੀ ਉਹ ਤਰ੍ਹਾਂ ਸਾਡੇ ਏਰੀਆ ਨੂੰ ਕਰਨਗੇ, ਪਰ ਦਿਖ ਨਹੀਂ ਰਿਹਾ ਕੁਛ ਹਾਲਾਤਾਂ ਤੱਕ ਵੀ ਇਹਨਾਂ ਨੂੰ ਇਹ ਗੱਲ ਤਾਂ ਹੀ ਧਿਆਨ ਦੇਣਾ ਚਾਹੀਦਾ ਜ਼ਰੂਰ, ਤਾਂ ਜਿਹੜਾ ਉਹ ਮੂਹਰੇ ਇਲੈਕਸ਼ਨ ਆਵੇ ਉਹਨਾਂ ਦੀ ਤਾਂ ਸੌਖੇ ਰਹਿ ਜੇ। ਹਾਂ,
ਬਾਕੀ ਸੀਐਮ ਸਾਹਿਬ ਤਾਂ ਕਹਿੰਦੇ ਨੇ ਕਿ ਪਾਣੀ ਤਾਂ ਹਰ ਖੇਤ ਨੂੰ ਪਹੁੰਚਾਵਾਂਗੇ, ਕਿ ਮੈਂ ਵੀ ਕਿਸਾਨ ਆ, ਸਾਡਾ ਜ਼ੋਰ ਲੱਗਿਆ ਹੋਇਆ, ਪਰ ਜਿਹੜਾ ਅੜਿੱਕਾ ਲਾਉਂਦੇ ਨੇ ਕਿ ਅੜਿੱਕੇ ਵਾਲਿਆਂ ਦਾ ਕੰਮ ਹੋਵੇ।
ਹਾਂਜੀ ਹਾਂਜੀ, ਉਹ ਤਾਂ ਅੜਿੱਕੇ ਵਾਲਿਆਂ ਦਾ ਕੰਮ ਹੈ, ਚਲੋ ਜ਼ੋਰ ਲਾਉਣਗੇ ਤਾਂ ਕੰਮ ਬਣ ਜਾਊਗਾ ਜੀ, ਅੜਿੱਕੇ ਦਾ ਤਾਂ ਕੋਈ ਗੱਲ ਨਹੀਂ। ਪ੍ਰਸ਼ਾਸਨ ਦੇ ਸਰਕਾਰ ਦੇ ਸਾਰੇ ਹੱਥ 'ਚ ਕੰਮ ਹੈਗਾ, ਉਹਨਾਂ ਦੇ ਇੱਕ ਕਲਮ ਨਾਲ ਕੰਮ ਨਹੀਂ ਚੱਲਣਾ ਹੈਗਾ, ਬਹੁਤ ਪਰੇ ਚੱਕ ਦੇਣੇ ਨੇ ਜੀ। ਹਾਂ, ਸਾਰਾ ਕੰਮ ਨਿਕਲ ਜਾਣਾ ਜੇ ਉਹ ਚਾਹਣਗੇ ਤਾਂ। ਗੱਲ ਚਾਹਣ ਤੇ ਖੜੀ ਹੈ, ਪਰ ਜੇ ਪ੍ਰੈਸ਼ਰ 'ਚ ਨਹੀਂ ਰਹਿਣਗੇ ਤਾਂ ਚਲੋ ਸੀਐਮ ਸਿੰਘ ਉਹਨਾਂ ਦੇ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਬਾਕੀ ਜੋ ਹਾਂ।
ਸੋ ਪਿੰਡ ਭਲਵਾਨ, ਹਲਕਾ ਧੂਰੀ, MLA CM Bhagwant Singh Mann ਨੇ, ਜਾਣੀ ਕਿ ਭਗਵੰਤ ਸਿੰਘ ਮਾਨ ਦਾ ਹਲਕਾ ਧੂਰੀਆ ਤੇ ਉਹਨਾਂ ਦੇ ਹਲਕੇ ਦਾ ਪਿੰਡ ਆ ਭਲਵਾਨ, ਇੱਥੇ ਦਾ ਵੱਡਾ ਮਸਲਾ, ਗੰਭੀਰ ਮਸਲਾ ਕਿ ਸੂਏ ਦਾ ਪਾਣੀ ਲਵਾਉਣ ਨੂੰ ਪਿੰਡ ਵਾਸੀ ਇਕੱਠੇ ਹੋਏ, ਕਮੇਟੀ ਬਣਾਈ ਅਤੇ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਕੁਝ ਪਰਿਵਾਰ ਨੇ ਉਹ ਸੂਏ ਦੀ ਜਗ੍ਹਾ ਦੱਬੀ ਹੋਈ ਨਹੀਂ ਛੱਡ ਰਹੇ। ਇੱਥੋਂ ਤੱਕ ਦਾ ਮਸਲਾ ਕਿ ਅਸੀਂ ਸੂਆ ਚਲਵਾਉਣਾ, ਪੁਰਾਤਨ ਸੂਆ ਬੰਦ ਹੋਇਆ ਪਿਆ ਤੇ ਹੁਣ ਅਸੀਂ ਇਹ ਸੂਏ 'ਚ ਪਾਣੀ ਲਿਆਉਣਾ ਕਹਿ ਰਹੇ ਨੇ, ਪੱਲਿਓਂ ਖਰਚਾ ਵੀ ਕੀਤਾ, ਸਾਰੀ ਪੈਰਵਾਈ ਕਰ ਰਹੇ ਹਾਂ ਅਤੇ ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਸੀਐਮ ਭਗਵੰਤ ਮਾਨ ਨੂੰ ਅਪੀਲ ਕਰ ਰਹੇ ਨੇ ਪਿੰਡ ਭਲਵਾਨ ਦੇ ਵਾਸੀ। ਅਸੀਂ ਨਹਿਰੀ ਵਿਭਾਗ ਦੇ ਪਟਵਾਰੀ ਨੇ ਦਵਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫੋਨ ਲਗਾ ਰਹੇ ਹਾਂ ਕਿ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ।
ਕਰੀਬ ਤੂੰ ਹਮੇਸ਼ਾ ਪਾਸ ਥਾ। ਹੈਲੋ।
ਹੈਲੋ, ਹਾਂਜੀ ਪਟਵਾਰੀ ਦਵਿੰਦਰ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ, ਅਮਨਦੀਪ ਸਿੰਘ ਮਾਝਾ ਪ੍ਰੈਸ ਤੋਂ ਗੱਲ ਕਰ ਰਿਹਾ ਜੀ।
ਹਾਂਜੀ।
ਹਾਂਜੀ, ਫੋਨ ਔਨ ਰਿਕਾਰਡ ਆ ਜੀ, ਗੱਲਬਾਤ ਚੱਲ ਰਹੀ ਹੈ ਚੈਨਲ ਤੇ ਸਿੱਧੀ।
ਠੀਕ ਹੈ ਜੀ।
ਇੱਕ ਭਲਵਾਨ ਮਸਲਾ ਪਟਵਾਰੀ ਸਾਹਿਬ, ਉਹ ਮਸਲਾ ਕਿਵੇਂ ਆ? ਕਹਿੰਦੇ ਨਹਿਰੀ ਵਿਭਾਗ ਦੀ ਜ਼ਮੀਨ ਕਈ ਪਰਿਵਾਰ ਦੱਬੀ ਬੈਠੇ ਨੇ, ਉਹ ਸੂਆ ਨਹੀਂ ਨਿਕਲਣ ਦੇ ਰਹੇ, ਕੀ ਮਾਮਲਾ ਜੀ ਸਾਰਾ ਇਹ?
ਇਹ ਉੱਥੇ ਜੀ ਆਪਾਂ ਨੇ ਨਾ ਇੱਟਾਂ ਵਾਲਾ ਖਾਲ ਬਣਾਉਣਾ ਹੈ।
ਠੀਕ ਹੈ ਜੀ।
ਉਹ ਇੱਟਾਂ ਵਾਲਾ ਖਾਲ ਹੈ ਜਿਹੜਾ ਜੀ, ਉਹ ਜਿੱਥੇ ਆਪਣਾ ਹੁਣ ਸੂਆ ਆ ਗਿਆ।
ਹਾਂਜੀ।
ਤੇ ਆਪਣਾ ਆ ਗਿਆ ਜੀ ਆਪਣਾ ਰੋਡ ਦੀ ਜਗ੍ਹਾ ਆ ਗਈ ਜੀ।
ਠੀਕ ਹੈ ਜੀ।
ਉੱਥੇ ਦਾ ਆਪਾਂ ਇੱਟਾਂ ਵਾਲਾ ਖਾਲ ਆ ਜੀ ਕਿਹਾ ਕਿਸਾਨਾਂ ਨੂੰ। ਤੇ ਇੱਕ ਨਾ ਖਾਲ ਹੈ, ਉਹ ਜ਼ਮੀਨਾਂ ਨੂੰ ਨਾ ਦੋ ਫਾੜ ਕਰ ਰਿਹਾ।
ਠੀਕ ਹੈ ਜੀ।
ਉਹਦੇ ਨਾਲ ਜਿਹੜੇ ਜ਼ਿਮੀਦਾਰ ਨੇ, ਉਹ ਕਹਿੰਦੇ ਉਰੇ ਪਾਈਪਲਾਈਨ ਪਾਓ ਜੀ, ਬ੍ਰਿਕ ਲਾਈਨ ਨਾ ਕਰੋ।
ਹਾਂਜੀ, ਠੀਕ ਹੈ।
ਤੇ ਹੁਣ ਪਾਲਿਸੀ ਸਰਕਾਰ ਦੀ ਇਹ ਹੈ ਜੀ ਵੀ ਜਿੱਥੇ ਵੀ ਸਰਕਾਰੀ ਖਾਲ ਆ ਗਿਆ, ਉਹਨੂੰ ਬ੍ਰਿਕ ਲਾਈਨ ਕਰ ਦਿਓ।
ਹਾਂਜੀ, ਠੀਕ ਹੈ।
ਪਰ ਜਦੋਂ ਜੇਈ ਸਾਹਿਬ ਕੱਲ ਮੇਰੇ ਨਾਲ ਸੀਗੇ, ਉਹ ਕਹਿੰਦੇ ਵੀ ਯਾਰ ਉਹ ਥੋੜਾ ਲੈਵਲ ਦਾ ਵੀ ਫਰਕ ਹੈ, ਵੀ ਆਪਾਂ ਪਾਈਪਲਾਈਨ ਦੇਖਾਂਗੇ।
ਹੂੰ ਹੂੰ।
ਮੈਂ ਕਿਹਾ ਚਲੋ ਠੀਕ ਹੈ।
ਠੀਕ ਹੈ।
ਫਿਰ ਹਲੇ ਇਹਨਾਂ ਦਾ ਕਿਸਾਨਾਂ ਦਾ ਕੇਸ ਆ ਜਿਹੜਾ, ਉਹ ਹਲੇ ਮੈਂ ਸੋਮਵਾਰ ਨੂੰ ਇਹਨੂੰ ਸਾਰਿਆਂ ਨੂੰ ਮਿਲਣਾ ਬੰਦਿਆਂ ਨੂੰ, ਅਗਰ ਇਹ ਸਾਈਨ ਕਰਨਗੇ ਤਾਂ ਮੈਂ ਉਹਨੂੰ ਫਾਰਵਰਡ ਕਰੂੰਗਾ ਜੀ।
ਹੂੰ ਹੂੰ।
ਵੀ ਹਾਂਜੀ ਆਪਾਂ ਉਰੇ ਬ੍ਰਿਕ ਲਾਈਨ ਕਰ ਦਾਂਗੇ। ਹੁਣ ਦਿੱਕਤ ਐ ਹੈ ਨਾ ਵੀ ਆਪਾਂ ਉਰੇ ਕੱਲ ਕੰਮ ਸ਼ੁਰੂ ਕਰ ਦਈਏ।
ਠੀਕ ਹੈ।
ਹਨਾ, ਕਿਸਾਨ ਸਪੋਰਟ ਨਾ ਕਰੇ।
ਬਿਲਕੁਲ, ਵੈਸੇ ਅਸੀਂ ਉੱਥੇ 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 ਪਟਵਾਰੀ ਸਾਹਿਬ, ਉੱਥੇ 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 ਹੀ ਖੜੇ ਹਾਂ ਜੀ ਅਸੀਂ।
ਪਟਵਾਰੀ ਸਾਹਿਬ, ਮਸਲਾ ਇੱਕ ਹੋਰ ਹੈ ਜੀ, ਜਿਹੜਾ ਕਬਜ਼ਾ ਕਰ ਰੱਖਿਆ।
ਜੀ।
ਇੱਕ ਪਟਵਾਰੀ ਸਾਹਿਬ, ਜਿਹੜਾ ਸਾਹਮਣੇ ਅਸੀਂ ਦੇਖ ਰਹੇ ਹਾਂ ਵੀ ਜਗ੍ਹਾ ਛੱਡੀ ਹੋਈ ਆ ਖਾਲੀ ਇੱਥੇ, ਠੀਕ ਆ ਜੀ, ਸਾਰੇ ਕਿਸਾਨਾਂ ਨੇ ਛੱਡਤੀ।
ਛੱਡੀ ਹੋਈ ਹੈ ਜੀ, ਛੱਡੀ ਹੋਈ ਹੈ।
ਜਿਹੜੇ ਵਿਚਲੇ ਕਿਸਾਨ ਨੇ, ਕੁਝ ਕਿਸਾਨਾਂ ਤੇ ਇਹ ਵੀ ਦੋਸ਼ ਲਾ ਰਹੇ ਨੇ ਕਿ ਸਰਕਾਰੀ ਜਗ੍ਹਾ, ਨਹਿਰੀ ਵਿਭਾਗ ਦੀ ਜਗ੍ਹਾ ਦੱਬ ਰਹੇ ਨੇ, ਉਹ ਛੱਡਣੀ, ਉਹ ਕਿਉਂ ਨਹੀਂ ਛੱਡ ਰਹੇ? ਤੁਸੀਂ ਉਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਪਾਇਆ ਜਾਂ ਕੋਈ ਨੋਟਿਸ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ, ਮੈਂ ਉਹਨਾਂ ਨੂੰ ਬਕਾਇਦਾ ਜੀ ਇਹਨਾਂ ਦੇ ਨਾ ਮੈਂ 3-4 ਵਾਰ ਇਹਨਾਂ ਦੇ ਖੁਦ ਨਾਲ ਇਕੱਲੇ ਇਕੱਲੇ ਕਿਸਾਨ ਦੇ ਘੁੰਮ ਕੇ ਫਸਲ ਵਢਵਾਈ ਹੈ ਜੀ ਮੈਂ।
ਠੀਕ ਹੈ। ਜੀ, ਦੁਬਾਰਾ ਫੇਰ ਫਸਲ ਲਗਾ ਲੈਂਦੇ ਨੇ ਉਹ?
ਖੁਦ।
ਨਹੀਂ, ਫਿਲਹਾਲ ਤਾਂ ਲਗਾਈ ਨਹੀਂ। ਜਿਹੜੀ ਇਹ ਲੱਗੀ ਹੋਈ ਹੈ ਕਣਕ, ਉਹ ਸਾਰੇ ਕਿਸਾਨ ਵੱਢ ਰਹੇ ਨੇ ਜਿੰਨੇ ਵੀ ਹੈਗੇ ਨੇ।
ਠੀਕ ਹੈ।
ਉਹ ਸਾਰੇ ਹੀ ਜੀ ਉਹ ਵੱਢ ਵੱਢ ਆਪਣੀ ਮੱਝਾਂ ਨੂੰ, ਉਹ ਕਹਿੰਦੇ ਜੀ ਇੱਕਦਮ ਤਾਂ ਕਹਿੰਦੇ ਜੀ ਅਸੀਂ ਮੱਝਾਂ ਨੂੰ ਪਾ ਨਹੀਂ ਸਕਦੇ।
ਨਹੀਂ, ਉਹਨਾਂ ਨੇ ਸ਼ੁਰੂ ਕਰਤੀ ਵੈਸੇ, ਵੱਢਣੀ ਸ਼ੁਰੂ ਕਰਤੀ ਉਹ ਪਰਿਵਾਰ?
ਤੁਸੀਂ ਦੇਖੋ ਜੀ, ਤੁਸੀਂ ਸਾਰਾ ਮੌਕਾ ਦੇਖ ਲਓ, ਸਾਰੇ ਬੰਦੇ ਜੀ ਵੱਢੀ ਹੋਈ ਹੈ, ਧੁਰ ਤੱਕ ਵੱਢੀ ਹੋਈ ਹੈ ਜੀ।
ਹਾਂ, ਉਹ ਪਰਿਵਾਰਾਂ ਦੀ ਨਹੀਂ ਵੱਢੀ ਹੋਈ, ਇੱਕ ਦੀ ਗੱਲ ਬਾਤ ਕਰ ਰਹੇ ਨੇ ਜਿਹੜੇ ਮਤਲਬ ਉਹਨਾਂ ਦੀ ਦੋ ਤਿੰਨ ਪਰਿਵਾਰਾਂ ਦੀ।
ਇੱਕ ਸੁਖਦੇਵ ਸਿੰਘ ਹੈ ਜੀ, ਰੌਣ ਸਿੰਘ ਉਹਨਾਂ ਦੇ ਨਾ, ਉਹਨਾਂ ਨੇ ਆਪਣੇ ਗੋਡਿਆਂ ਦਾ ਆਪਰੇਸ਼ਨ ਕਰਵਾਇਆ।
ਜੀ।
ਉਹ ਕਹਿੰਦੇ ਜੀ ਮੈਂ ਵੱਢ ਨਹੀਂ ਸਕਦਾ, ਪਰ ਮੈਂ ਕਿਸੇ ਨੂੰ ਕਹਿ ਦਿੰਦਾ ਦੂਜੇ ਕਿਸੇ ਅਗਰ ਲੋੜਵੰਦ ਨੂੰ ਕਣਕ ਵੱਢਣੀ ਹੈ, ਮੈਂ ਕਿਹਾ ਚਲੋ ਇਹਨੂੰ ਜੀ ਵਢਵਾ ਦਿਓ ਵੀ ਮਤਲਬ ਹੁਣ ਸਾਰੇ ਬੰਦੇ ਵੱਢ ਰਹੇ ਨੇ।
ਠੀਕ ਹੈ ਜੀ।
ਕਹਿੰਦਾ ਠੀਕ ਹੈ ਜੀ।
ਹੂੰ ਹੂੰ
ਤੇ ਇੱਕ ਦੋ ਕਿਸਾਨ ਆ, ਮੈਂ ਕਿਹਾ ਜੀ ਇੱਕ ਦੋ ਕਿਸਾਨ ਤੇ ਮੈਂ ਕਿਹਾ ਜੀ ਮੈਂ ਹੁਣ ਫਿਲਹਾਲ ਅਗਰ ਮੈਂ ਲਿਖਦਾ, ਅਗਰ ਉਹ ਬੰਦਾ ਜੀ ਐਗਰੀ ਹੈ ਮੇਰੇ ਨਾਲ ਵੀ ਹਾਂ ਮੈਂ ਵੱਢ ਰਿਹਾ, ਮੈਂ ਕਿਹਾ ਫਿਰ ਮੈਂ ਉਹਦੇ ਖਿਲਾਫ ਕਿਉਂ ਲਿਖਣਾ ਜੀ।
ਹੂੰ ਹੂੰ ਬਾਕੀ ਨਹਿਰੀ ਵਿਭਾਗ ਆ ਜੀ, ਤੁਹਾਡਾ ਵਿਭਾਗ ਆ, ਤੁਸੀਂ ਮੁਲਾਜ਼ਮ ਹੋ, ਜੇ ਕੋਈ ਤੁਹਾਡੀ ਜਗ੍ਹਾ ਦੱਬਦਾ, ਯਾਨੀ ਕਿ ਸਰਕਾਰੀ ਜਗ੍ਹਾ ਦੱਬਦਾ, ਤਾਂ ਉਹ 'ਤੇ ਵੱਡੀ ਕਾਰਵਾਈ ਵੀ ਕਰਵਾ ਸਕਦੇ ਹੋ ਫਿਰ ਤੁਸੀਂ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ, ਕਿਉਂਕਿ
ਦੇਖੋ ਪਤਾ ਕੀ ਹੈ, ਦੇਖੋ ਜੀ, ਦੇਖੋ ਮੇਰਾ ਪਤਾ ਕੀ ਹੈ ਜੀ।
ਸੀਐਮ ਭਗਵੰਤ ਮਾਨ ਦਾ ਹਲਕਾ ਜੀ, ਉੱਥੇ ਦੇ ਐਮਐਲਏ ਨੇ ਉਹ, ਉਹਨਾਂ ਦਾ ਪਹਿਲਾ ਸੁਪਨਾ ਸੀ ਕਿ ਸਾਰੇ ਖੇਤਾਂ ਨੂੰ ਅਸੀਂ ਪਾਣੀ ਲਾਵਾਂਗੇ, ਪਰ ਇੱਥੇ ਉਹੀ ਖੇਤ ਜਿਹੜੇ ਬੰਦੇ ਅੜਿੱਕਾ ਬਣ ਰਹੇ ਨੇ, ਫਿਰ ਉਹਨਾਂ ਤੇ ਕਾਰਵਾਈ ਤਾਂ ਕਰਵਾਉਣੀ ਨਹਿਰੀ ਵਿਭਾਗ ਦਾ ਪਹਿਲ ਹੋਣੀ ਚਾਹੀਦੀ ਹੈ।
ਜੀ ਜੀ ਬਾਈ ਜੀ, ਆਹ ਹੁਣ ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ।
ਹਾਂਜੀ।
ਮੌਜੂਦਾ ਕਣਕ ਤੋਂ ਬਾਅਦ ਇਹ ਸਾਰਿਆਂ ਦਾ ਆਪਾਂ ਨੇ ਪ੍ਰੋਜੈਕਟ ਭੇਜਤਾ ਜੀ।
ਠੀਕ ਹੈ ਜੀ।
ਹੁਣ ਜਿੱਥੇ ਆਪਾਂ ਨੂੰ ਦਿੱਕਤ ਆ ਰਹੀ ਹੈ ਵੀ ਹਾਂ ਕਿਸਾਨ ਤੋਂ ਖੇਤੀ ਨਹੀਂ ਹੋ ਪਾ ਰਹੀ, ਉੱਥੇ ਮੈਂ ਜੀ ਇਹਨਾਂ ਨੂੰ ਪਾਈਪਲਾਈਨ ਲਈ ਕਿਹਾ।
ਹੂੰ ਜੀ। ਠੀਕ ਹੈ।
ਠੀਕ ਹੈ, ਅਸੀਂ ਹਾਲਾਂਕਿ ਕੱਲ ਹੀ ਪੁੱਛੋ, ਅਸੀਂ ਕੱਲ ਹੀ ਮੌਕਾ ਦੇ ਕੇ ਗਏ ਹਾਂ ਇਹਦਾ, ਜੇਈ ਨੂੰ ਮੌਕਾ ਦਿਖਾਇਆ। ਮੈਂ ਕਿਹਾ ਇਹਦਾ ਹੱਲ ਕਿਵੇਂ ਕੀਤਾ ਜਾਵੇ ਤਾਂ ਜੋ ਇਹ ਲੋਕਾਂ ਦਾ ਕੱਲ ਖੇਤੀ, ਦੇਖੋ ਅਗਰ ਤੁਸੀਂ ਦੇਖੋਗੇ ਜੀ, ਅਗਰ ਤੁਸੀਂ ਮੌਕੇ ਤੇ ਖੜੇ ਹੋ ਅਗਰ, ਤੇ ਇਹ ਜਿਹੜਾ ਇਹ ਖਾਲ ਜਾਂਦਾ, ਖਾਲ ਦੇ ਦੋਨੇ ਪਾਸੇ ਇੱਕੋ ਕਿਸਾਨ ਹੈ।
ਹੂੰ ਹਾਂਜੀ ਹਾਂਜੀ, ਹਾਂ, ਖੜੇ ਆ ਇੱਥੇ ਹੀ, ਹਾਂ। ਹੂੰ
ਅਗਰ ਉਹਨੇ ਖਾਲ ਦੇ ਉਹ ਜੋ ਇੱਕ ਆਪਣਾ ਚੌਰਸ ਖੇਤ ਹੈ, ਉਹ ਚੌਰਸ ਖੇਤ ਅੱਜ ਇੱਕ ਟ੍ਰਾਇੰਗਲ ਬਣ ਗਿਆ ਜੀ।
ਜੀ। ਹੂੰ ਹੂੰ
ਠੀਕ ਹੈ ਜੀ, ਉਹ ਟ੍ਰਾਇੰਗਲ ਜਿਹੜਾ ਬਣ ਗਿਆ ਤੇ ਫਿਲਹਾਲ ਉਹਦੇ ਕਰਕੇ ਹੀ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ, ਖੇਤੀ 'ਚ ਦਿੱਕਤ ਆ ਰਹੀ ਹੈ।
ਠੀਕ ਹੈ, ਜਾਣੀ ਕਿ ਇਹ ਦਿੱਕਤਾਂ ਦੂਰ ਕਰ ਦੋਗੇ ਤੁਸੀਂ, ਪਾਣੀ ਤਾਂ ਲਾਵੋਗੇ ਕਿਸਾਨਾਂ ਦੇ ਖੇਤਾਂ ਨੂੰ।
ਬਾਈ ਜੀ ਮੇਰੀ ਗੱਲ ਸਮਝੋ ਬਾਈ ਜੀ, ਮੈਂ ਨਾ ਪਤਾ ਕੀ ਹੈ, ਬਾਕੀ ਸਾਰੇ ਹੋਰ ਛੱਡ ਕੇ ਮੋਗੇ ਆਪਣੇ ਸਿਰਫ ਭਲਵਾਨ ਤੇ ਫੋਕਸ ਮਾਰਿਆ ਹੋਇਆ।
ਜੀ। ਹੂੰ
ਕੱਲ ਪੂਰਾ ਦਿਨ ਅਸੀਂ ਸਰਵੇ ਕਰਿਆ, ਕੱਲ ਪੂਰਾ ਦਿਨ।
ਠੀਕ ਹੈ।
ਠੀਕ ਹੈ ਜੀ, ਇਹਨਾਂ ਨੂੰ ਵੀ ਆਪਣੇ ਤੁਸੀਂ ਥੋੜਾ ਨਾਲ ਰਾਜਵੰਤ ਜੀ ਖੜੇ ਨੇ, ਇਹਨਾਂ ਨੂੰ ਪੁੱਛੋ ਵੀ ਕੱਲ ਆਏ ਸੀ ਕਿ ਨਹੀਂ ਆਏ ਸੀ।
ਹੂੰ ਹੂੰ ਠੀਕ ਹੈ।
ਹਨਾ ਜੀ, ਕੱਲ ਅਸੀਂ ਸਪੈਸ਼ਲ ਜੇਈ ਨੂੰ ਮੈਂ ਲੈ ਕੇ ਇਹਨਾਂ ਵਾਲਾ ਮੌਕਾ ਦਿਖਾਇਆ।
ਠੀਕ ਹੈ ਜੀ।
ਹੁਣ ਦਿੱਕਤ ਕੀ ਹੈ, ਇਹ ਜਿਹੜਾ ਖਾਲ ਹੈ ਇਹਦੀ ਲੈਂਥ ਹੈਗੀ ਹੈ ਘੱਟੋ ਘੱਟ 23,000 ਫੁੱਟ।
ਠੀਕ ਹੈ।
ਅਗਰ ਉਹਦੇ ਆਪਾਂ ਜੀ ਲੈਵਲ ਕਰਨੇ ਨੇ, ਉਹ ਕਰਨੇ ਨੇ ਮਸ਼ੀਨ ਜਿਹੜੀ ਹੁੰਦੀ ਹੈ DGPS machine, ਉਹਦੇ ਰਾਹੀਂ ਹੋਊਗਾ।
ਹੂੰ ਹੂੰ ਬਿਲਕੁਲ।
ਉਹ ਜਿਹੜੀ ਜੀ ਮਸ਼ੀਨ ਹੈ ਉਹ ਅਸੀਂ ਫਿਰ ਮੰਡੇ ਲੈ ਕੇ ਆ ਰਹੇ ਹਾਂ ਮਸ਼ੀਨ, ਮੰਡੇ ਜਾਂ ਮੰਗਲਵਾਰ, ਕਿਉਂਕਿ ਜੀ ਮੰਡੇ ਮੇਰੀ ਪੇਸ਼ੀ ਹੈ ਇਹਨਾਂ ਦੇ ਕੇਸ ਰਿਗਾਰਡਿੰਗ ਹੀ।
ਠੀਕ ਹੈ। ਠੀਕ ਹੈ ਜੀ।
ਹੁਣ ਇਹ ਸਾਰੇ ਕਿਸਾਨ, ਮੈਂ ਇਹਨਾਂ ਨੂੰ ਕਿਹਾ ਤੁਸੀਂ ਮੰਡੇ ਆਪਣਾ ਇਕੱਠ ਕਰ ਲਓ ਜੀ, ਆਪਾਂ ਜਿਵੇਂ ਕਹੋਗੇ ਉਵੇਂ ਤੁਹਾਡਾ ਕੇਸ ਬਣਾਵਾਂਗੇ।
ਠੀਕ ਹੈ। ਬਸ ਠੀਕ ਹੈ, ਜਾਣੀ ਕਿ ਜਲਦੀ ਕਰ ਦੋਗੇ ਇਹ ਕੰਮ ਤੁਸੀਂ।
ਬਾਈ ਜੀ ਦੇਖੋ, ਮੇਰੇ ਵੱਲੋਂ ਜਿੰਨਾ ਜ਼ੋਰ ਭਲਵਾਨ ਦੇ ਲਈ ਹੈ, ਹੋਰ ਤਾਂ ਹੈ ਹੀ ਨਹੀਂ ਕਿਤੇ।
ਠੀਕ ਹੈ। ਬਾਕੀ ਪਟਵਾਰੀ ਸਾਹਿਬ, ਪਿੰਡ ਵਾਲੇ ਤਾਂ ਐਂ ਕਹਿੰਦੇ ਸੀ, ਕਹਿੰਦੇ ਜਿਹੜੇ ਪਰਿਵਾਰ ਛੱਡ ਨਹੀਂ ਰਹੇ, ਪਤਾ ਨਹੀਂ ਪਟਵਾਰੀ ਸਾਹਿਬ ਉਹਨਾਂ ਨਾਲ ਮਿਲ ਗਏ, ਕੋਈ ਸਾਂਢ ਗਾਂਢ ਕਰ ਲਈ, ਇੱਥੋਂ ਤੱਕ ਵੀ ਪਤਾ ਨਹੀਂ ਕੀ ਗੱਲ ਹੈ ਜੀ ਇਹ।
ਮੇਰੀ ਗੱਲ ਸਮਝੋ ਜੀ, ਪਤਾ ਕੀ ਹੈ, ਮੇਰਾ ਹਰ ਇੱਕ ਨਾਲ ਨਾ ਇਹ ਹੁੰਦਾ ਵੀ ਮੈਂ ਹਰ ਇੱਕ ਨਾਲ ਮਿਲ ਕੇ ਰਹਾਂ। ਦੇਖੋ, ਜਿਹੜੇ ਹੁਣ ਤੁਸੀਂ ਜਿਨ੍ਹਾਂ ਨੇ ਗੱਲ ਕਰ ਰਹੇ ਹੋ, ਮੈਂ ਸਭ ਤੋਂ ਵੱਧ ਤਾਂ ਜੀ ਇਹਨਾਂ ਦੇ ਨਾਲ ਹੀ ਰਹਿਣਾ।
ਠੀਕ ਹੈ।
ਸਭ ਤੋਂ ਵੱਧ। ਹਾਲਾਂਕਿ ਮੇਰਾ ਦੇਖੋ ਮਿਲਣਾ ਕੁਛ ਨਹੀਂ ਹੈਗਾ ਵੀ ਮੈਂ ਕਿਸੇ ਨਾਲ ਮਿਲ ਗਿਆ ਜਾਂ ਕੁਛ ਕਰ ਲਿਆ। ਹੁਣ ਉਹ ਜਿੰਨੇ ਵੀ ਕਿਸਾਨ ਨੇ, ਮੈਂ ਦੇਖੋ ਪਤਾ ਕੀ ਹੈ, ਦੇਖੋ ਮੇਰਾ ਕੁਛ ਨਹੀਂ ਜਾਣਾ ਜੀ, ਮੈਂ ਤਾਂ 2 ਮਿੰਟ ਲਿਖ ਕੇ ਉਹਨਾਂ ਦੇ ਖਿਲਾਫ ਪਰਚਾ ਕਰਵਾ ਦੇਣਾ।
ਠੀਕ ਹੈ ਜੀ।
ਪਰ ਜੀ ਮੇਰਾ ਇਹ ਹੁੰਦਾ ਵੀ ਚਲੋ ਅਗਰ ਉਹ ਕਿਸਾਨ ਮੈਨੂੰ ਸਪੋਰਟ ਹੀ ਕਰ ਰਿਹਾ, ਉਹ ਮੇਰੀ ਗੱਲ ਮੰਨ ਕੇ ਕਣਕ ਵੱਢ ਹੀ ਰਿਹਾ, ਫਿਰ ਮੈਂ ਉਹਦੇ ਖਿਲਾਫ ਕਿਉਂ ਜਾਣਾ? ਹੋਰ ਕੁਛ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ ਜੀ ਜੀ।
ਚਲੋ ਠੀਕ ਹੈ ਸਰ, ਜਾਣੀ ਕਿ ਜਲਦੀ ਹੋ ਜਾਊਗਾ ਕੰਮ, ਇਹ ਕਰਵਾਓਗੇ ਤੁਸੀਂ, ਹੈ ਨਾ?
ਬਾਈ ਜੀ ਦੇਖੋ, ਮੈਂ ਅਗਰ ਤੁਸੀਂ ਮੇਰੇ ਕੋਲ ਮੰਡੀ ਆ ਜਾਓ, ਮੈਂ ਮੰਡੀ ਹੀ ਪਿੰਡ ਬੈਠਾ ਹੋਊਂਗਾ, ਆ ਕੇ ਦੇਖ ਲਿਓ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜੀ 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 ਜੀ।
ਠੀਕ ਹੈ ਜੀ, ਓਕੇ ਓਕੇ ਪਟਵਾਰੀ ਸਾਹਿਬ। ਸੋ ਨਹਿਰੀ ਵਿਭਾਗ ਦੇ ਪਟਵਾਰੀ ਨਾਲ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਕਿਹਾ ਕਿ ਅਸੀਂ ਲਗਾਤਾਰ ਲੱਗੇ ਹੋਏ ਹਾਂ, ਕਈ ਪ੍ਰੋਬਲਮਸ ਆ ਰਹੀਆਂ ਨੇ, ਉਹ ਹੱਲ ਕਰਵਾਵਾਂਗੇ ਤੇ ਜਲਦੀ ਹੀ ਇਹ ਮਸਲੇ ਨੂੰ ਹੱਲ ਕਰਾ ਕੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਇਆ ਜਾਵੇਗਾ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.